ਆ ਨਹਾ ਧੋ ਕੇ ਕਿੱਡੀ ਸੋਹਣੀ ਲੱਗਦੀ ਐ, ਵਧੀਆ ਬਣ ਕੇ ਰਿਹਾ ਕਰ, ਨਾਲੇ ਲੈ ਕੇ ਰੱਬ ਦਾ ਨਾਂ। ਇਹਨਾਂ ਤੋਂ ਕੀ ਲੈਣਾਗਾ?
ਨਹੀਂ, ਵਧੀਆ ਤਾਂ ਤਾਂ ਹੀ ਬਣ ਕੇ ਰਵਾਂ ਜੇ ਕਲੇਸ਼ ਛੱਡਣ। ਸਾਰਾ ਦਿਨ ਤਾਂ ਰੰਡੀ ਰੋਣਾ ਪਾਈ ਰੱਖਦੀਆਂ, ਚਿੱਤ ਤਾਂ ਊਂ ਖਰਾਬ ਰਹਿੰਦਾਗਾ, ਚਾਹ ਪਾਣੀ ਪੀਣ ਨੂੰ ਵੀ ਜੀ ਨਹੀਂ ਕਰਦਾ ਜਦੋਂ ਨੱਕ ਬੁੱਲ ਕੱਢੀ ਜਾਂਦੀਆਂ।
ਕਾਸੇ ਦੀ ਲੋੜ ਨਹੀਂ, ਆਪਦੇ ਹੱਥੀਂ ਆਪ ਕਰਕੇ ਖਾਇਆ ਪੀਆ ਕਰ, ਇਹਨਾਂ ਕਦੀ ਝਾਕ ਹੀ ਨਾ ਤੂੰ।
ਗੱਲ ਤਾਂ ਤੇਰੀ ਠੀਕ ਹੈ, ਇਹਨਾਂ ਨੂੰ ਵੀ ਆਇਆ ਵੀ ਬੁੜੀ ਆਪਾਂ ਨੂੰ ਕਾਉਂਦੀ ਆ, ਤੇ ਮੈਂ ਇਹਨਾਂ ਨੂੰ ਕਹਿੰਦੀ ਨਹੀਂ ਅੱਗੇ ਤੋਂ, ਆਪਦਾ ਬਣਾ ਕੇ ਆਪੇ ਖਾਇਆ ਕਰੂੰ।
ਆਪਦਾ ਆਪ ਬਣਾ ਕੇ ਖਾਇਆ ਪੀਆ ਕਰ। ਨਾਲੇ ਤੂੰ ਐਂ ਦੇਖ ਲੈ, ਆਹ ਸੂਟ ਮੈਂ ਕਿੱਦੇ ਦੀ ਸਵਾਈ ਬੈਠੀ ਸੀ ਤੇਰਾ ਹੈ, ਮੈਥੋਂ ਫੜਾਉਣ ਨਹੀਂ ਆਇਆ ਗਿਆ।
ਤੇ ਹੋਰ?
ਕਿੱਡਾ ਸੋਹਣਾ ਲੱਗਦਾ ਪਾਇਆ।
ਸੂਟ ਦਾ ਬਲਾਈ ਸੋਹਣਾ ਲੱਗਦਾ ਊਂ ਵੀ। ਰੰਗ ਰੰਗ
ਹਾਂ, ਵਧੀਆ ਬਣ ਕੇ ਰਿਹਾ ਕਰ, ਜਮਾ ਨਾ ਟੈਨਸ਼ਨ ਲਿਆ ਕਰ ਇਹਨਾਂ ਦੀ ਤੇ ਨਾ ਲਿਆ ਕਰ ਟੈਨਸ਼ਨ ਮੁੰਡਿਆਂ ਦੀ।
ਸਹੀ ਗੱਲ ਆ, ਮੈਂ ਤਾਂ ਉਹੀ ਕਲਪਨਾ ਕਰੀ ਜਾਂਦੀ ਆ, ਇਹਨਾਂ ਤੋਂ ਕੀ ਲੈਣਾ ਹੈ, ਜਦੋਂ ਮੈਨੂੰ ਨੀ ਸਿਆਣਦੀਆਂ। ਆਪਦਾ ਜਿਹੜੇ ਚਾਰ ਦਿਨ ਆ ਅੱਜ ਦੇ
ਲੋੜ ਹੀ ਨੀ ਗੀ। ਹਾਂ, ਆਪਦੀ ਦਵਾਈ ਬੂਟੀ ਆਪ ਜਾ ਕੇ ਲਿਆਂਦੀ।
ਉਹ ਬੇਬੇ, ਮੇਰੀ ਗੱਲ ਸੁਣ ਹੈ, ਜਦੋਂ ਆ ਆਉਂਦੀਆਂ ਹੁੰਦੀਆਂ ਆਂਢਣਾ ਗਵਾਂਢਣਾ ਇਹਨਾਂ ਕੋਲੇ ਲੱਗ ਜਾਨੀ ਆ ਤੂੰ, ਉਹ ਜਾ ਕੇ ਘਰੇ ਗੱਲ ਕਰਦੀਆਂ ਆ।
ਦਵਾਈ ਬੂਟੀ ਤਾਂ।
ਵੇਖ ਲੈ, ਰਾਜਪਾਲ ਨੇ ਤੇ ਕਾਕਾ ਨੇ ਬਾੜੇ 'ਚ ਸੱਦ ਕੇ ਹਜਾ ਲਾਇਆ ਮੇਰਾ।
ਨਾ ਮੇਰੀ ਗੱਲ ਸੁਣ ਭਾਈ, ਬੇਬੇ ਕੱਲੀ ਕਹਿੰਦੀ ਐ, ਚੁਗਲੀਆਂ ਕਰਦੀ ਆ। ਆ ਜਦੋਂ ਤੁਹਾਡੀਆਂ ਬਹੂਆਂ ਮੇਰੇ ਨਾਲ ਲੜਦੀਆਂ ਬੋਲਦੀਆਂ, ਉਹ 20 ਕਰੀ ਸੁਣਦੀਆਂ, ਉਦੋਂ ਨੀ ਪਤਾ ਲੱਗਦਾ।
ਉਹ ਜੇ ਤੂੰ ਬੋਲਦੀ ਆ ਪਹਿਲਾਂ ਫੇਰ ਹੀ ਬੋਲਦੀਆਂ ਉਹ।
ਉਹ ਇਹ ਕਮਲੀ ਤਾਂ ਨਹੀਂ ਕੋਈ ਬੋਲੀ ਜਾਂਦੀ ਐ।
ਤੈਨੂੰ ਦਵਾਈ ਬੂਟੀ ਲਿਆ ਦਿੰਦੇ ਆ, ਹੋਰ ਦੱਸ ਕੀ ਕਰੀਏ?
ਨਾ ਮੈਂ ਕੀ ਬੋਲਦੀ ਆ? ਸਾਰਿਆਂ ਨੂੰ ਪਤਾ ਵੀ ਧੁੱਪੇ ਪਾਤੀ, ਨਿੰਮ ਥੱਲੇ ਪਾਤੀ ਉੱਥੇ। ਅੱਛਾ, ਮੈਂ ਉੱਥੇ ਧੁੱਪੇ ਮੱਚੀ ਜਾਂਦੀ ਆ, ਉਹ ਤਾਂ ਤੁਹਾਨੂੰ ਦੀਂਦੀ ਨੀ। ਬੇਬੇ ਬੋਲਦੀ ਆ, ਉਹ ਲੋਕ ਦੇਖ ਦੇਖ ਲੰਘਦੇ ਆ, ਉਹਨਾਂ ਨੂੰ ਤਾਂ ਗੱਲਾਂ ਕਰਨੀਆਂ ਹੀ ਆ।
ਉਹ ਮਾਸੀ, ਹੁਣ ਤੈਨੂੰ ਵੀ ਪਤਾ ਜਿਵੇਂ ਡਾਕਟਰ ਕਹਿਣਗੇ ਕਰਨਾ ਤਾਂ ਉਵੇਂ ਹੀ ਪਊਗਾ। ਜਦੋਂ ਉਹਨਾਂ ਨੇ ਕਿਹਾ ਵੀ ਭਾਈ ਅੰਦਰ ਪਾਉਣੀ ਨਹੀਂ ਇਹ।
ਨਹੀਂ ਪੁੱਤ, ਮੈਨੂੰ ਐਂ ਦੱਸ ਦੇ ਵੀ ਇਹੋ ਜਿਹਾ ਕਿਹੜਾ ਕੰਜਰ ਡਾਕਟਰ ਜਿਹਨੇ ਤੁਹਾਨੂੰ ਐਂ ਕਹਿਦਾ ਵੀ ਬੁੜੀ ਨੂੰ ਧੁੱਪੇ ਪਾ ਦੋ।
ਉਹ ਫਿਰ ਹੁਣ ਉਹ ਤਾਂ ਨਹੀਂ ਝੂਠ ਮਾਰਦੀਆਂ ਹੈ।
ਝੂਠ ਮਾਰਦੇ ਆ, ਤੁਸੀਂ ਆਪ ਆਈ ਜਾ ਕਰੋ ਦਵਾਈ ਬੂਟੀ ਦਵਾਉਣ ਵਾਸਤੇ।
ਤੁਸੀਂ ਨਾ ਤੁਸੀਂ ਮੇਰੇ ਭਲੇ ਨੂੰ ਰਹਿਣ ਦਿਓ, ਮੈਂ ਤਾਂ ਆਪਦਾ ਛਾਵੇਂ ਬੈਠੀ ਆ, ਪੱਖੇ ਥੱਲੇ ਬੈਠੀ ਆ।
ਕੋਈ ਨਹੀਂ, ਮੈਂ ਆਪ ਹੀ ਜਾਊਂਗਾ।
ਜੇ ਇੱਥੇ ਬੈਠੀ ਮਰ ਜੂ ਤਾਂ ਮਰ ਜੂ ਬਸ, ਠੀਕ ਹੈ ਨਾ?
ਕੀ ਹੋ ਗਿਆ ਜੀ?
ਓਏ ਹੋਣਾ ਕੀ ਆ ਯਾਰ ਹੈ, ਤੂੰ ਐਂ ਕਰ, ਰਿਪੋਰਟਾਂ ਆਈਆਂ ਲਿਆ ਬੇਬੇ ਦੀਆਂ ਚੱਕ ਕੇ, ਮੈਂ ਦਿਖਾ ਕੇ ਆਉਣਾ ਡਾਕਟਰ ਨੂੰ ਹੈ।
ਡਾਕਟਰ ਨੂੰ?
ਤੇ ਹੋਰ ਮੈਂ ਨਾਲੇ ਪੁੱਛਦਾ ਵੀ ਭਾਈ ਕੀ ਗੱਲ ਆ, ਕਿਉਂ ਇਹਨੂੰ ਕਿਹਾ ਵੀ ਧੁੱਪੇ ਬਹਾ ਕੇ ਰੱਖਣਾ।
ਓਹੋ ਵੀਰੇ, ਇੱਕ ਗੱਲ ਵਾਰੀ-ਵਾਰੀ ਕਾਹਤੋਂ ਕਰਦੇ ਹੋ? ਜਦੋਂ ਕਹਿ ਤਾ ਵੀ ਡਾਕਟਰ ਨੇ ਕਿਹਾ ਵੀ ਮੇਰੇ ਬੇਬੇ ਦੇ ਭਲੇ ਵਾਸਤੇ ਹੀ ਕਿਹਾ।
ਕੀ ਭਲੇ ਵਾਸਤੇ ਕਿਹਾ ਵੀ ਉਹਨੂੰ ਧੁੱਪੇ ਬਿਠਾ ਦਿਓ, ਵੀ ਉਹਦੀ ਜਾਤ ਨਾ ਪੁੱਛੋ, ਨਾ ਕੋਈ ਰੋਟੀ ਟੁੱਕ ਪੁੱਛੋ ਟਾਈਮ ਤੇ, ਨਾ ਕੋਈ ਦਵਾਈ ਬੂਟੀ ਦਿਓ।
ਮਾਸੀ, ਇਹ ਗੱਲ ਤਾਂ ਨਾ ਕਹਿ, ਰੋਟੀ ਟੁੱਕ ਤਾਂ ਬੇਬੇ ਨੂੰ ਟਾਈਮ ਤੇ ਮਿਲਦਾ।
ਮੈਂ ਵੇਖੀ ਜਾਂਦੀ ਹਾਂ ਜਿੱਦੇ ਦੀ ਮੈਂ ਆਈ ਹੈਗੀ, ਕਿਹੜਾ ਤੁਸੀਂ ਟਾਈਮ ਤੇ ਰੋਟੀ ਪਾਣੀ ਦਿੰਦੇ
ਮਾਸੀ,
ਉਹ ਮਾਸੀ ਘੱਟ ਤਾਂ ਬੇਬੇ ਵੀ ਨਹੀਂ ਹੈ,
ਆ? ਲੀੜਾ ਕੱਪੜਾ ਤਾਂ ਉਹਦਾ ਤੁਸੀਂ ਉਹੀ ਗੱਲ ਜਮਾ ਪਾਟਿਆ ਬਾਪਾ ਦੇ ਨੂੰ ਪਾਉਣ ਨੂੰ, ਨਵੇਂ ਦਾ ਲੁਕੋ ਲੁਕੋ ਰੱਖ ਦਿੰਦੇ ਉਹਦੇ।
ਇਹ ਵੀ ਪੁੱਠੀ ਚੀਜ਼ ਖਾਂਦੀ ਆ। ਉਹ ਮਾਸੀ ਜਾਣ ਜਾਣ ਕੇ ਬੇਬੇ ਵੀ ਬਦਨਾਮ ਕਰਦੀ ਆ। 20 ਵਾਰੀ ਟਟੀਰੀ ਤੇ ਗੋਡੇ ਦਾ ਸੂਪ ਲਿਆ ਕੇ ਦਿੱਤਾ ਇਹਨੂੰ, ਪੀਂਦੀ ਨਹੀਂ, ਫਿਰ ਉਹ ਕਿਉਂ ਡੋਲ ਦਿੰਦੀ ਆ? ਉਹ ਕਹਿੰਦੀ ਆ ਮੈਨੂੰ ਕੋਈ ਦਿੰਦੇ ਨਹੀਂ ਖਾਣ ਨੂੰ।
ਇਹ ਬੇਇੱਜ਼ਤੀ ਤਾਂ ਆਪਣੀ ਲੋਕਾਂ ਕੋਲ ਐਂ ਕਰਦੀ ਆ, ਜਿਹੜਾ ਕੋਈ ਆ ਜਾਂਦਾ ਉਹਦੇ ਕੋਲ ਰੋਣ ਲੱਗ ਜਾਂਦੀ ਆ ਵੀ ਦੱਸ ਰੋਣ ਨੂੰ ਕੀ ਹੋਇਆ ਇਹਨੂੰ, ਮੈਨੂੰ ਤਾਂ ਇਹ ਨਹੀਂ ਸਮਝਦੀ, ਸਾਰਾ ਕੁਝ ਤਾਂ ਇਹਨੂੰ ਮਿਲਦਾ ਬੈਠੀ ਨੂੰ।
ਜਾਣ ਕੇ ਖੇਖਣ ਕਰਦੀ ਹੈ ਬੇਬੇ ਲੋਕਾਂ ਕੋਲ।
ਨਾ ਖੇਖਣ ਕਰਕੇ ਮੈਂ ਕਿਹਨੂੰ ਦਿਖਾਉਣੀ ਆ?
ਲੋਕਾਂ ਨੂੰ।
ਆਹੋ, ਲੋਕਾਂ ਨੂੰ ਕਾਹਨੂੰ ਪਤਾ ਤੁਹਾਡਾ।
ਬਸ ਕਰ ਨੀ, ਬਸ ਕਰ। ਤੁਸੀਂ ਤਾਂ ਮੇਰੇ ਮੂੰਹ ਤੇ ਇਹਦਾ ਇੰਨਾ ਹਯਾ ਲਾਈ ਜਾਂਦੇ, ਇੰਨਾ ਕੁਝ ਬੋਲੀ ਜਾਂਦੇ ਹੋ ਤੇ ਮਗਰੋਂ ਕੀ ਕਰਦੀਆਂ ਹੋਵੋਗੀਆਂ, ਮੈਨੂੰ ਤਾਂ ਨਹੀਂ ਸਮਝ ਆਉਂਦੀ।
ਤੂੰ ਮਾਸੀ ਐਂ ਵੀ ਤਾਂ ਦੇਖ ਲੈ ਵੀ ਇਹ ਕਿਵੇਂ ਕਰੀ ਜਾਂਦੀ ਆ ਸਾਡੇ ਨਾਲ ਹੈ।
ਇਹਨੇ ਕੀ ਕਰਤਾ ਗਾ ਭਾਈ?
ਨਾ ਉਹ ਤਾਈ ਜੀ ਆ ਜਾਂਦੀ ਦੂਜੇ ਦਿਨ, ਉਹ ਸਾਡੇ ਹਜ਼ਾਰ ਨਾਲ
ਹਾਂ, ਖੋਲਣਾ ਜਿੱਦੇ ਦੀ ਇਹਨੇ ਮੈਂ ਕੱਲ ਪਰਸੋਂ ਦੇ ਨਾ ਕਮਰੇ 'ਚ ਬਾੜਾ ਲਿਆ ਕੇ ਇੱਥੇ ਉਧਰ ਦੀਆਂ ਮੱਚੀਆਂ ਫਿਰਦੀਆਂ ਤੁਸੀਂ ਤਾਂ ਦੋਨੇ ਜਣੀਆਂ।
ਲੈ ਦੱਸ।
ਉਹ ਮਾਸੀ ਸਾਰਾ ਘਰ ਹੀ ਇਹਦਾ ਹੈ, ਜਿੱਥੇ ਮਰਜ਼ੀ ਬਹਿ ਜੇ, ਗੱਲ ਤਾਂ ਆਇਆ ਜਿਵੇਂ ਡਾਕਟਰ ਕਹਿਣਗੇ ਉਵੇਂ ਹੀ ਕਰਨਾ ਪਊਗਾ ਹੈ।
ਤੂੰ ਮੈਨੂੰ ਲੈ ਕੇ ਚੱਲ ਮੇਰੇ ਡਾਕਟਰ ਦੇ ਨਾਲ, ਮੈਂ ਪੁੱਛਾਂ।
ਇਹਨੇ ਤਾਂ ਆਪਦੀ ਉਮਰ ਕੱਢ ਲਈ ਸਾਰੀ, ਅਸੀਂ ਹਜੇ ਆਪਦੀ ਉਮਰ ਕੱਢਣੀ ਹੈ। ਲੋਕ ਮੂੰਹ 'ਚ ਗੂੰ ਥੁੰਦੇ ਆ ਗਿਆਂ ਦੇ ਬਾਹਰ।
ਕਰਦੇ ਆ ਲੋਕ। ਲੋਕ ਤਾਂ ਫੇਰ ਵੀ ਕਹਿਣਗੇ, ਜੇ ਬਾਹਰ ਬੈਠੀ ਮਰ ਗਈ ਫੇਰ ਵੀ ਲੋਕ ਕਹਿਣਗੇ।
ਇਹਨਾਂ ਨੇ ਕਿਹੜਾ ਵੀ ਮਾਸੀ ਜੀ, ਮੇਰੀ ਗੱਲ ਸੁਣ, ਤੁਹਾਨੂੰ ਕਿਹੜਾ ਸ਼ਰਮ ਹੈਗੀ? ਤੁਸੀਂ ਤਾਂ ਆਪਣੇ ਪਿੰਡ ਵਗ ਜਾਓਗੇ, ਰਹਿਣਾ ਤਾਂ ਅਸੀਂ ਹੈ ਨਾ ਪਿੰਡ 'ਚ, ਲੋਕ ਸਾਨੂੰ ਕਹਿੰਦੇ ਆ।
ਤੂੰ ਬਸ ਨਹੀਂ ਬਾਹਰ ਨਾ ਰਹਿ, ਸ਼ਰਮ ਹਯਾ ਵਾਲੀ ਪਤਾ ਹੀ ਆ ਮੈਨੂੰ
ਹਾਂ
ਤੁਸੀਂ ਐਂ ਕਰੋ, ਤੁਸੀਂ ਵੀ ਨਾ ਬਾਹਲਾ ਬੋਲਿਆ ਕਰੋ, ਤੁਸੀਂ ਵੀ ਨਹੀਂ ਘੱਟ ਹੈਗੀਆਂ।
ਤੈਨੂੰ ਕਿੰਨੀ ਕੁ ਸ਼ਰਮ ਹੈ।
ਜੇ ਇਹ ਬੋਲਦੀ ਆ ਨਾਲ ਹੀ ਤੁਸੀਂ ਲੱਗ ਜਾਂਦੇ ਹੋ।
ਹਾਂ,
ਤੂੰ ਐਂ ਕਰ ਯਾਰ, ਰਿਪੋਰਟਾਂ ਲਿਆ ਚੱਕ ਕੇ, ਮੈਂ ਜਾਣਾ ਅੱਜ ਦਵਾਈ ਦਵਾਉਣ, ਨਾਲੇ ਸਾਰੀ ਗੱਲ ਕਰਕੇ ਉਹਨਾਂ ਦੇ ਪੁੱਛੂਗਾ, ਨਹੀਂ ਤਾਂ ਡਾਕਟਰ ਬਦਲ ਦਿਆਂਗੇ, ਕੋਈ ਜ਼ਰੂਰੀ ਤਾਂ ਨਹੀਂ।
ਜੀ, ਹੁਣ ਤਾਂ ਆਰਾਮ ਆ ਬੇਬੇ ਨੂੰ, ਤੁਸੀਂ ਦੇਖ ਲਓ ਹੁਣ ਕਿਤੇ ਖੰਗੀ ਦੇਖੀ ਤੁਸੀਂ?
ਹੋਰ ਚੰਗੀ ਭਲੀ ਤਾਂ ਬੇਬੇ ਬੈਠੀ ਆ।
ਹੁਣ ਰਿਪੋਰਟਾਂ ਦਿਖਾ ਕੇ ਕੀ ਲੈਣਾ ਹੈ? ਵੱਧ ਤੋਂ ਪੈਸੇ ਪੱਟੇਗਾ ਵੀਰੇ ਤੂੰ।
ਚੱਲ ਕੋਈ ਨੀ।
ਆਹੋ, ਦਵਾਈ ਤੇ ਨਾ ਲਾਓ ਤੁਸੀਂ, ਧੁੱਪੇ ਫੇਰ ਬਿਠਾ ਦਿਓ ਮੈਨੂੰ ਲਿਜਾ ਕੇ।
ਉਹ ਐਂ ਕਹਿੰਦਾ ਵੀ ਕਿਆ ਕਹਿੰਦਾ, ਉਹ ਜਿੱਥੇ ਲੱਗਿਆ ਪਿਆ, ਉਹ ਕਹਿੰਦਾ ਵੀ ਉੱਥੇ ਡਾਕਟਰ ਹੈਗਾ ਵਧੀਆ, ਕਹਿੰਦਾ ਵੀ ਮੈਂ ਨਾਲ ਚੱਲ ਵੜੂੰਗਾ, ਆਪਾਂ ਰਾਇ ਲੈ ਲੈਂਦੇ ਆ, ਰਾਇ ਲੈਣ ਦਾ ਤਾਂ ਕੋਈ ਡਰ ਨਹੀਂ।
ਹਾਂ
ਰਹਿ ਰਹਿ ਨੂੰ ਕਿਹੜਾ ਬੇਬੇ ਨੂੰ ਬਾਹਲੀ ਵੱਡੀ ਬਿਮਾਰੀ ਹੋਈ ਹੈ ਵੀਰੇ, ਹੁਣ ਤਾਂ ਚੰਗੀ ਭਲੀ ਹੈਗੀ, ਹੁਣ ਬੈਠੀ ਤਾਂ ਹੈ, ਕਿਉਂ ਪੈਸੇ ਲਾਉਣੇ? ਵੈਸੇ ਵੀ ਸਾਡੇ ਹਿੱਸੇ 'ਚ ਤਾਂ ਜਾਣੇ ਨਹੀਂ ਪੈਸੇ, ਜੇ ਤੇਰਾ ਦਿਲ ਕਰਦਾ ਪੈਸੇ ਲਾਉਣ ਨੂੰ, ਪਰ 6 ਮਹੀਨੇ ਤੂੰ ਦਵਾਉਣੀ ਹੈ ਦਵਾਈ, ਆਪਦੇ ਪੱਲੋਂ ਤੋਂ ਮਰਜ਼ੀ ਦਵਾਈ ਲਿਆ।
ਉਹ ਚੱਲ ਕੋਈ ਨਹੀਂ, ਪੈਸੇ ਤਾਂ ਬਾਅਦ ਚ ਦੇਖੀ ਜਾਵਾਂਗੇ, ਮੈਂ ਤਾਂ ਐਂ ਕਹਿਣਾ।
ਪਹਿਲਾਂ ਤਾਂ ਮੈਨੂੰ ਐਂ ਦੱਸੋ, ਦਵਾਈ ਜਿਹੜੀ ਦਵਾਉਣੀ ਉਹ ਤਾਂ ਛੱਡੋ ਪਰੇ, ਆ 6 ਮਹੀਨੇ ਵਾਲਾ ਕੀ ਕੰਜਰਖਾਨਾ ਪਾਇਆ ਤੁਸੀਂ ਵੀ 6 ਮਹੀਨੇ ਹੋ?
ਇਹ ਤਾਂ ਸਾਡੇ ਘਰ ਦੀ ਗੱਲ ਆ।
ਕਿਉਂ ਤੁਹਾਡੇ ਘਰ ਦੀ ਗੱਲ ਹੈ?
ਹਾਂ,
ਕੀ ਗੱਲ ਹੈ? ਇਹਨੇ ਕੁਝ ਬਣਾਇਆ ਨਹੀਂਗਾ, ਤੁਹਾਡੇ ਘਰ ਦੀ ਗੱਲ ਹੈ।
ਤੇ ਫਿਰ ਅਸੀਂ ਐਂ ਤਾਂ ਨਹੀਂ।
ਮੈਂ ਤੈਨੂੰ ਵੀ ਦੇਖੂੰ, ਕੋਈ ਗੱਲ ਨਹੀਂ, ਮੂਹਰੇ ਆਉਣੀਆਂ ਤਰਪਾਰੀਆਂ।
ਮਾਸੀ, ਦਵਾਈ ਤਾਂ ਦਵਾਈ ਜਾਂਦੇ ਅਸੀਂ।
ਹਾਂ, ਅਸੀਂ ਦਵਾ ਹਾਂ,
ਹਾਂ, ਮੂਹਰੇ ਆਉਣੀਆਂ ਕੋਈ ਨੀ, ਤੁਹਾਡੇ ਜਵਾਕਾਂ ਨੇ ਜਦੋਂ ਵੰਡੀਆਂ ਪਾਈਆਂ ਨਾ ਤੁਹਾਡੀਆਂ, ਫੇਰ ਪਤਾ ਲੱਗੂ ਤੁਹਾਨੂੰ।
ਅਸੀਂ ਜੇ ਆਹ ਲੱਛਣ ਕਰਾਂਗੇ ਤਾਂ ਜਵਾਕ ਵੰਡੀਆਂ ਪਾਉਣਗੇ।
ਜਿਹੜੇ ਲੱਛਣ ਤੂੰ ਕਰੀ ਜਾਂਦੀ ਪੈਣੀ ਹੈ ਤੇਰੀਆਂ, ਜਿਹੜੇ ਤੂੰ ਕਰੀ ਜਾਂਦੀ ਲੱਛਣ।
ਉਹ ਭਾਬੀ ਕਿਉਂ ਬੋਲੀ ਜਾਂਦੀ ਆ ਹੈ?
ਮੈਂ ਤਾਂ ਸਿੰਜਣਾ ਕਿ ਮਾਸੀ ਇੱਥੇ ਰਹੂਗੀ ਨਾ, ਆਪਣੇ ਕਲੇਸ਼ ਆਈ ਰਹੂਗਾ ਬਸ।
ਹਾਂ, ਮੈਂ ਤਾਂ ਜਮਾ ਨਹੀਂ
ਚੱਲ ਕੋਈ ਨਹੀਂ, ਦੇਖਦੇ ਆ।
ਹਾਂ,
ਆਂਦੀ, ਤੂੰ ਬਸ ਲਾ ਲਾ ਜ਼ੋਰ ਜਿਹੜਾ ਲਾਉਣਾ।
ਸਾਰੀ ਅੱਗ ਦੀ ਨਾਲ ਤਾਂ ਇਹੀ ਹੈਗੀ
ਹਾਂ,
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਹੈ ਵੀ ਆਪ ਹੀ ਤਾਂ ਇਹਨਾਂ ਨੇ ਕਿਹਾ ਸੀ ਵੀ ਬੇਬੇ ਨੂੰ ਧੁੱਪੇ ਰੱਖਣਾ, ਆਪ ਹੀ ਕਹਿੰਦੀਆਂ ਹੁਣ ਅੰਦਰ ਬੈਠੀ ਆ ਸਹੀ ਆ, ਤੇ ਆਪ ਹੀ ਇਹ ਦਵਾਈ ਦਵਾਉਣ ਜਾਂਦੀਆਂ।
ਫਿਰ ਮੈਂ ਤੈਨੂੰ ਹੋਰ ਕੀ ਪਿੱਟਦੀ ਆ ਤੁਹਾਨੂੰ? ਮੈਂ ਤੁਹਾਨੂੰ ਇਹੀ ਕਹਿੰਦੀ ਆ, ਤੂੰ ਮੈਨੂੰ ਲੈ ਕੇ ਚੱਲ, ਮੈਂ ਪੁੱਛਾਂ ਕਿਹੜੇ ਡਾਕਟਰ ਕੋਲੇ।
ਉਹ ਮਾਸੀ, ਤੁਸੀਂ ਜਾ ਕੇ ਕੀ ਕਰਨਾ ਹੈ? ਜਦੋਂ ਅਸੀਂ ਦਵਾ ਤਾਂ ਲਿਆਏ ਦਵਾਈ, ਹੁਣ ਚੰਗੀ ਭਲੀ ਬੇਬੇ ਬੈਠੀ ਆ।
ਹਾਂ,
ਉਹ ਜਾ ਤੂੰ ਲਿਆ ਰਿਪੋਰਟਾਂ ਚੱਕ ਕੇ, ਮੈਂ ਤੈਨੂੰ ਕਹਦਾ ਤੇ ਤੂੰ ਨਾ ਮੈਥੋਂ ਜਾੜ ਕਢਾ ਲਈ ਆਪਦੀ।
ਜਦੋਂ ਇਹਨਾਂ ਨੂੰ ਐ ਕਹਿੰਦੇ ਨੇ ਫਿਰ
ਉਹੀ ਪੈਸੇ ਲਾਈ ਜਾਂਦੇ ਹੋ।
ਉਹ ਯਾਰ ਪੈਸੇ ਫਿਰ ਹਿੱਕ ਤੇ ਧਰ ਕੇ ਲੈ ਜਾਣੇ ਆ, ਜਦੋਂ ਬੇਇੱਜ਼ਤੀ ਦਾ ਘਰ ਘਰ ਹੋਈ ਪਈ ਆ।
ਚੰਗੀ ਭਲੀ ਹੈਗੀ, ਉਹਨੂੰ ਕਾਹਦੀ ਦਵਾਈ ਦੀ ਚਾਹੀਦੀ ਆ ਹੁਣ?
ਚੱਲ ਕੋਈ ਨਹੀਂ, ਜੇ ਚੰਗੀ ਭਲੀ ਆਵੇ ਡਾਕਟਰ ਵੀ ਨਹੀਂ ਕਮਲਾ ਵੀ ਦਵਾਈ ਲਿਖੂਗਾ।
ਜਾਈ ਜਾਓ, ਮੈਨੂੰ ਨਹੀਂ ਪਤਾ।
ਚੱਲ ਤੂੰ ਰਿਪੋਰਟਾਂ ਦੇ ਕੱਢ ਕੇ ਬੇਬੇ ਦੀਆਂ।
ਆ ਵੇਖ ਲੈ, ਤੇਰੇ ਮੂਹਰੇ ਕਿੰਨਾ ਕੁਝ ਬੋਲੀ ਜਾਂਦੀਆਂ ਨੇ ਨਾ। ਇਹਨਾਂ ਨੂੰ ਆਪ ਨੂੰ ਦੇ ਦੇ ਪੈਸੇ ਸੂਟਾਂ ਲਿਆਉਣ ਨੂੰ, ਮਿੰਟ ਚ ਵਗ ਜਾਣਗੀਆਂ ਸੂਟ ਲੈਣ ਇਹ।
ਏਕਾ ਕਰ ਛੱਡਿਆ ਭੈਣੇ ਦੋਨਾਂ ਨੇ, ਦੋਨੇ ਤਪਾਉਂਦੀਆਂ ਮੈਨੂੰ ਜਾਣ ਕੇ, ਇਹਨਾਂ ਦੇ ਸਾਹਮਣੇ ਆਪ ਸੱਚੀਆਂ
ਹਾਂ
ਉਹ ਮਾਸੀ ਤਪਾਉਂਦੇ ਤਾਂ ਇਹ ਸਾਰੇ ਮੈਨੂੰ ਆ ਹੈ।
ਹੋ ਜਾਂਦੀਆਂ।
ਉਹ ਜਾ ਵੜਦਾ ਲਾਡੀ, ਉਹ ਟੱਪ ਜਾਂਦਾ ਦੀ ਡਿਊਟੀ, ਠੀਕ ਆ। ਮੈਂ ਖੇਤ ਦਾ ਦੇਖਾਂ, ਘਰ ਦਾ ਦੇਖਾਂ, ਬੇਬੇ ਨੂੰ ਚੱਕਾਂ ਜਾਂ ਕੋਈ ਹੋਰ ਲੈਣੇ ਦੇਣੇ ਵਾਲਿਆਂ ਨੂੰ ਦੇਖਾਂ ਹੈ।
ਬਈ ਮੇਰੀ ਗੱਲ ਸੁਣੋ, ਤੁਸੀਂ ਦੋ ਪੁੱਤ ਹੋਗੇ, ਦੋਨਾਂ ਤੋਂ ਤੁਹਾਡੇ ਮਾਂ ਮਾਂ ਨਹੀਂ ਸਮਝਦੀ ਸੀ?
ਉਹ ਫਿਰ ਮੈਂ ਐਕਤੀ ਲਾਡੀ ਨੂੰ ਐਂ ਕਿਹਾ ਸੀ,
6 ਮਹੀਨੇ ਵੱਡੀਆਂ ਵਾਲੇ ਤੂੰ ਸਾਹਮਣੇ ਉਹਨੂੰ ਉਹਨੇ ਕਿਹਾ ਉਹ ਦਵਾ ਕੇ ਲਿਆਓ ਕਾਲਾ, ਉਹਦੀ ਵਾਰੀ ਆ ਹੁਣ ਤਾਂ ਬਾਰੀਆਂ ਬੰਨ ਲਈਆਂ ਹੁਣ ਤਾਂ ਤੁਸੀਂ।
ਇਹ ਤਾਂ ਐਂ ਕਹਿੰਦੇ ਆ, ਨਹੀਂ ਮੈਂ ਤੈਨੂੰ ਦੱਸ, ਇਹ ਤਾਂ ਐਂ ਕਹਿੰਦੇ ਆ ਵੀ 6 ਮਹੀਨੇ ਤਾਂ ਕੌਲਾ ਇਹਨਾਂ ਦੇ ਘਰੇ ਧਰ ਲਿਆ ਕਰਾਂ, 6 ਮਹੀਨੇ ਉਧਰ ਧਰ ਲਿਆ ਕਰਾਂ।
ਉਹ ਫਿਰ ਸਾਂਝੇ ਘਰਾਂ 'ਚ ਇਹੋ ਜਿਹਾ ਕੁਛ ਹੀ ਹੁੰਦਾ ਹੁੰਦਾ ਜਦੋਂ ਕਬੀਲਦਾਰੀ ਅੱਡੋ ਅੱਡਾ ਦੋਨਾਂ ਦੀ।
ਤੇ ਮੈਂ ਬਈ ਕਿਉਂ ਹੱਥਾਂ ਕੰਨੀ ਝਾਕੂ, ਮੈਨੂੰ ਦਿਓ ਸਾਰਾ ਕੁਝ ਵੰਡ ਕੇ ਦਿਓ ਮੈਨੂੰ ਹਿੱਸਾ ਆਪਦਾ।
ਤੈਨੂੰ ਲੋੜ ਨਹੀਂ, ਮੈਂ ਤੈਨੂੰ ਦੱਸਾਂ, ਜਿਹੜੀ ਤੂੰ ਇਹਨਾਂ ਦੇ ਨਾਂ ਕਰਾਈ ਹੈ ਨਾ, ਉਹ ਵਸੀਅਤ ਜੀ ਤੜਾ ਕੇ ਤੇ ਆਪਦੇ ਨਾਲ ਸਿੱਧੀ ਰਖਾ, ਲੋੜ ਹੀ ਨਹੀਂ ਤੈਨੂੰ।
ਹਾਂ, ਕਰਾਉਣਾ ਹੀ ਪਊ ਫਿਰ।
ਉਹ ਮਾਸੀ ਕਿਉਂ ਐਵੇਂ ਕਲੇਸ਼ ਨੂੰ ਥਾਂ ਕਰਦੀ ਆ ਸਾਡੇ ਘਰੇ ਤੂੰ ਹੈ?
ਇਹ ਆਪੇ ਤੈਨੂੰ ਮਗਰ ਮਗਰ ਫਿਰਨਗੇ। ਕਿਉਂ ਕਲੇਸ਼ ਨੂੰ ਥਾਂ ਕਰਾਣਾ ਫਿਰ?
ਤੂੰ ਦੋ ਰੋਟੀਆਂ ਖਾਣੀਆਂ ਬੇਬੇ, ਜਿੱਥੇ ਤੈਨੂੰ ਮਿਲਦੀਆਂ ਖਾਈ ਚੱਲ।
ਹਾਂ,
ਹੋਰ ਦੱਸ ਤੂੰ ਹੁਣ ਕੀ ਦੱਸ ਵਸੀਤਾਂ ਤੜਾ ਕੇ ਹੈ ਨਾਲ ਲੈ ਜਾਏਗੀ?
ਨਾਲ ਲੈ ਜੂਗੀ।
ਕੁੱਤੇ ਬਿੱਲਿਆਂ ਵਾਲੀ ਕਦਰ ਕਰ ਛੱਡੀ ਆ ਤੁਸੀਂ ਤਾਂ ਮੇਰੀ, ਇੱਕ ਜਦੋਂ ਜੀ ਕਰਦਾ ਪਾ ਦਿਓ ਰੋਟੀ।
ਜੇ ਇਹਦੇ ਨਾਂ ਤੇ ਹੁੰਦੀ ਨਾ ਜ਼ਮੀਨ, ਮੈਂ ਤੈਨੂੰ ਦੱਸਾਂ, ਤੇ ਤੁਸੀਂ ਨਾਲੇ ਤੇਰੇ ਤੁਹਾਡੀਆਂ ਆਹ ਬਹੂਆਂ ਪੈਰੀ ਹੱਥ ਲਾਉਂਦੇ ਇਹਦੇ।
ਉਹ ਮੈਂ ਤਾਂ ਐਂ ਕਹਿਣਾ ਵੀ ਤੁਸੀਂ ਐਵੇਂ ਕਲੇਸ਼ ਨਾ ਵਧਾ ਦਿਓ, ਕੋਈ ਨਹੀਂ ਮੈਂ ਜਾਨਾ ਨਾਲ ਦਵਾਈ ਬੂਟੀ ਦਵਾ ਲਿਆਉਣਾ, ਆਪਾਂ ਚੱਲ ਵੜਦੇ ਆਂ।
ਇਹਨੂੰ ਵੀ ਮੈਂ ਉਦੋਂ ਬਥੇਰਾ ਪਿੱਟੀ ਸੀ ਵੀ ਤੂੰ ਨਾ ਕਰਾ ਸਾਰੀ ਜ਼ਮੀਨ ਇਹਨਾਂ ਦੇ ਨਾਂ ਨਾ ਕਰਾ, ਰੱਖ ਲਾ ਉਹਦੇ ਕੋਲੇ ਦੋ ਅੜੇ।
ਨਹੀਂ, ਮੈਂ ਤਾਂ ਇਹਨਾਂ
ਲੈ ਕੁੜੀ ਆਊਗੀ ਹੁਣ, ਕੁੜੀ ਦਾ ਦੱਸ ਕੀ ਕਰੇਗੀ ਹੈ? ਉਹਨੇ ਵੀ ਕਿਤੇ ਆਉਣਾ ਮਿਲਣਾ।
ਕੁੜੀ ਦਾ ਕੀ ਕਰੂੰਗੀ? ਤੇ ਚਿੱਤ ਮੰਨਿਆ ਤਿੰਨੇ ਲੀੜੇ ਦੇ ਦੇਣਗੀਆਂ ਲਿਆ ਕੇ, ਜੇ ਨਾ ਚਿੱਤ ਮੰਨਿਆ ਤਾਂ ਕਹਿ ਦੇਣਗੀਆਂ ਹਜੇ।
ਜਿਹੇ ਜੇ ਤੈਨੂੰ ਦੇ ਜਾਂਦੇ ਆ ਇਹ ਰੋਟੀ ਟੁੱਕ ਦੇ ਲੀੜੇ ਕੱਪੜੇ ਹੋ ਉਹਨੂੰ ਦੇ
ਹਾਂ,
ਉਹ ਬੇਬੇ ਠੀਕ ਆ, ਆਪਦੇ ਘਰੇ ਨਾ 100 ਕਲੇਸ਼ ਹੁੰਦਾ ਹੁੰਦਾ, 100 ਠੰਡਾ ਤੱਤਾ ਵੀ ਖਾਣਾ ਪੈਂਦਾ ਹੁੰਦਾ।
ਦੇਣਗੇ ਆਈ।
ਗੱਲ ਤਾਂ ਇਹ ਆ ਵੀ ਲੋਕਾਂ ਕੋਲੇ ਨਾ ਬਦਨਾਮੀ ਕਰਿਆ ਕਰ, ਠੀਕ ਆ। ਬੁੜੀਆਂ ਆਉਂਦੀਆਂ ਸਵਾਦ ਲੈਣ ਆਉਂਦੀਆਂ, ਉਹ ਜਾ ਕੇ ਗਾਹਾਂ ਘਰੇ ਗੱਲ ਕਰਦੀਆਂ, ਗਾਹਾਂ ਅਸੀਂ ਵੀ ਬੰਦਿਆਂ 'ਚ ਬੈਠਣਾ, ਬੁੜੀ ਦਾ ਪੱਲਾ ਕਰਕੇ ਲੰਘ ਜਾਂਦੀ ਆ, ਬੰਦਾ ਦੱਸ ਕਿਵੇਂ ਲੰਘੂ?
ਭਾਈ ਮੇਰੀ ਗੱਲ ਸੁਣ ਲੈ, ਜੇ ਤੁਹਾਡਾ ਐਡਾ ਨੱਕ ਹੈ ਨਾ ਤਾਂ ਆਪਣੀਆਂ ਜਨਾਨੀਆਂ ਨੂੰ ਸਮਝਾਓ ਪਹਿਲਾਂ।
ਓਏ ਉਹ ਕਿਹੜਾ ਕਮਲੀਆਂ ਮਾਸੀ, ਸਾਰਾ ਕੁਝ ਸਾਂਭ ਸੰਭਾਲ ਤਾਂ ਕਰਦੀਆਂ ਹੀ ਆ, ਦਵਾਈ ਬੂਟੀ ਟਾਈਮ ਤੇ ਦੇਈ ਜਾਂਦੀਆਂ।
ਹਾਂ,
ਆਹੀ ਆ ਵੀ ਉਹਨਾਂ ਨੇ ਐਂ ਕਹਿਤਾ ਵੀ ਚੱਲ ਭਾਈ ਬਾਹਰ ਬਹਿ ਜਾ, ਹੋਰ ਦੱਸ ਉਹਨਾਂ ਨੇ ਕੀ ਗੋਲੀ ਮਾਰੀ ਆ?
ਚੱਲ ਕੋਈ ਨਹੀਂ।
ਆਪ ਤੁਸੀਂ ਸਾਰਾ ਟੱਬਰ ਨਾਲ ਆਏ ਸੀ ਅੰਦਰ ਬਹਿ ਜਾਓ ਤੇ ਇਹਨੂੰ ਸਿਖਰ ਦੁਪਹਿਰੇ ਬਿਠਾ ਦਿਓ ਉੱਥੇ ਨਿੰਮ ਥੱਲੇ।
ਹਾਂ,
ਉਹ ਫਿਰ ਜਦੋਂ ਬਿਮਾਰੀ ਇਹੋ ਜਿਹੀ ਲੱਗ ਗਈ ਇਹਨੂੰ,
ਨਹੀਂ ਜੇ ਇਹਨਾਂ ਦੀਆਂ ਮਾਵਾਂ ਨਾਲ ਇਹੋ ਜਿਹਾ ਕੁਝ ਹੋਵੇ ਫੇਰ ਸਿੱਧੀਆਂ ਹੋਣ ਇਹ। ਮਾਵਾਂ ਦੀਆਂ ਹਜੇ ਪੁੱਗਦੀਆਂ, ਭਰਾ ਵਿਆਹੇ ਨਹੀਂ, ਤਾਂਹੀਓ ਇਹ ਇੱਥੇ ਲੀਡਰੀ ਕਰਦੀਆਂ ਨੇ।
ਤੂੰ ਰਾਤ ਨੂੰ ਇਹਦੇ ਕੋਲੇ ਮੰਜਾ ਡਾਹ ਕੇ ਦੇਖੀ, ਫਿਰ ਇਹਦਾ ਜਨਰੇਟਰਾਂ ਨੂੰ ਆਵਾਜ਼ ਦਿੰਦੇ ਆ।
ਵੀ ਮੈਂ ਤਾਂ ਜਿੱਦੇ ਦੀ ਆਈ ਆ ਨਾ ਉਹਦੇ ਦਾ ਕੁਛ ਸੁਣਿਆ ਨਹੀਂਗਾ, ਸੁਸਰੀ ਵਾਂਗੂ ਸੁੱਤੀ ਹੁੰਦੀ ਆ ਇਹ ਅੰਦਰ।
ਉਹ ਮਾਸੀ ਹੁਣ ਤਾਂ ਦਵਾਈ ਦਿੱਤੀ ਆ ਡਾਕਟਰ ਨੇ, ਉਹਦੇ ਨਾਲ ਟਿਕਾ ਗਿਆ, ਤਾਂ ਹੀ ਤਾਂ ਹੁਣ ਆਹ ਵੇਖ ਲੈ ਏਸੀ ਵਾਲੇ 'ਚ ਬਹਿ ਜਾਂਦੀ ਆ, ਅੱਗੇ ਤਾਂ ਇਹ ਤੋਂ ਬੈਠੇ ਨਹੀਂ ਜਾਂਦਾ ਸੀ।
ਦਵਾਈ ਨਾ ਜਿਹੜੀ ਤੁਸੀਂ ਦਿੱਤੀ ਉਹਦੇ ਨਾਲ ਕੋਈ ਟਿਕਾ ਨਹੀਂ, ਇਹਨੂੰ ਮੈਂ ਲਿਆ ਕੇ ਦਿੱਤੀ ਸੀ ਸੀ ਪੀਣ ਵਾਲੀ, ਉਹ ਪੀ ਕੇ ਇਹ ਪੈਂਦੀ ਹੈ।
ਚੱਲ ਕੋਈ ਨਹੀਂ, ਐਂ ਕਰਦੇ ਆ ਆਪਾਂ ਹੁਣ ਚੱਲਦੇ ਆ, ਤੂੰ ਭਾਵੇਂ ਨਾਲ ਚੱਲ ਵਾ, ਠੀਕ ਆ।
ਹਾਂ
ਅੱਜ ਆਪਾਂ ਤਿੰਨੇ ਜਣੇ ਚੱਲਦੇ ਆ, ਮਿਲਦੇ ਆ ਡਾਕਟਰ ਨੂੰ, ਫੇਰ ਦੇਖਦੇ ਆ ਵੀ ਇਹ ਸੱਚੀਆਂ ਕਿ ਡਾਕਟਰ ਸੱਚਾ ਜਾਂ ਅਸੀਂ ਝੂਠ ਮਾਰਦੇ ਆ।
ਚੱਲ, ਮੈਂ ਤਾਂ ਕਹਿੰਦੀ ਤਿਆਰ ਆ ਮੈਂ ਤਾਂ, ਚੱਲ ਮੈਂ ਪੁੱਛੂ ਡਾਕਟਰ ਨੂੰ ਵੀ ਤੂੰ ਇਹ ਗੱਲ ਕਿਵੇਂ ਕਹੀ, ਇਹਨੂੰ ਨਾ ਹੀ ਤਾਂ ਦੱਸੇ, ਨਾ ਤਾਂ ਦੱਸੇ ਬਿਮਾਰੀ ਦਾ ਕਿਹੜੀ ਬਿਮਾਰੀ ਇਹਨੂੰ ਜਿਹੜੀ ਇਹ ਅੰਦਰ ਨਹੀਂ ਪੈ ਸਕਦੀ।
ਹਾਂ ਚੱਲ ਕੋਈ ਨਹੀਂ, ਆਪਾਂ ਚੱਲਦੇ ਆ। ਨਾਲੇ ਆਉਂਦੇ ਉਹ ਮਾਸੀ ਅੱਜ ਚੱਲਾਂਗੇ ਨਾ, ਉੱਥੇ ਪਤਾ ਲੱਗ ਜੂ ਕੀ ਬਿਮਾਰੀ ਆ ਕੀ ਨਹੀਂ, ਸਾਰਾ ਕੁਝ ਮੂਹਰੇ ਆ ਜਾਊਗਾ।
ਚੱਲ ਚੰਗਾ, ਮੈਂ ਚੱਕ ਲਿਆ ਰਿਪੋਰਟਾਂ ਆਈਆਂ, ਮੈਂ ਪੀ ਲਾ ਚਾਹ ਪਾਣੀ ਵਾਲਾ, ਫਿਰ ਚੱਲਦੇ ਆ, ਮੈਂ ਵੀ ਤਿਆਰ ਹੀ ਬੈਠੀ ਆ, ਨਾਲ ਹੀ ਚੱਲੂਗਾ ਤੁਹਾਡੇ।
ਬਸ ਚਾਹ ਪਾਣੀ ਦਾ ਪੀਤਾ ਹੀ ਪਿਆ, ਮੈਂ ਉਹਨੂੰ ਕਿਹਾ ਸੀ, ਉਹ ਵੀ ਜਾ ਕੇ ਅੰਦਰ ਬਹਿ ਗਈ, ਮੈਨੂੰ ਲੱਗਦਾ ਇਹ ਕਢਾਊ ਜਾੜ ਮੈਥੋਂ ਆ ਗਈ।
ਆਕੜਾਂ ਕਰਦੀਆਂ ਨੇ, ਅੰਦਰ ਕਿਉਂ ਬਹਿ ਗਈ, ਜਾਣ ਕੇ ਪਤਾ ਲੱਗ ਜੂਗਾ ਵੀ ਗੱਲਾਂ ਦਾ।
ਕੋਈ ਨਹੀਂ, ਫਿਰ ਅੱਜ ਲੱਗ ਜੂ ਨਾ ਪਤਾ, ਮੈਂ ਸਮਾਰ ਕੇ ਪੁੱਛ ਕੇ ਆਉਂ ਡਾਕਟਰ ਨੂੰ, ਪੱਟੂ ਫਿਰ ਇਹਨਾਂ ਦੀ ਗੁੱਤ ਆ ਕੇ ਮੈਂ।
ਹਾਂ, ਤਪਾਉਂਦੀਆਂ ਨੇ ਜਾਣ ਕੇ।
ਨੀ ਕੀ ਫੋਲਾ ਫਰਾਲੀ ਜੀ ਕਰੀ ਇਹਨੇ ਕਦੋਂ ਦੀ।
ਮੇਰੀ ਗੱਲ ਸੁਣੀ, ਰਿਪੋਰਟਾਂ ਤੇ ਕੁਝ ਵੀ ਨਹੀਂ ਹੈਗਾ ਤੇ ਜੇ ਜਾ ਕੇ ਡਾਕਟਰ ਨੂੰ ਦਿਖਾਤਾ ਤਾਂ ਆਪਣੇ ਗਾਲਾਂ ਪੈਣਗੀਆਂ। ਹੁਣ ਕਾਲਾ ਤਾਂ ਜੇਦੀ ਫੜੀ ਬੈਠਾ। ਨਹੀਂ ਭੈਣ, ਤੂੰ ਤਾਂ ਜਮੀ ਨਹੀਂ ਆਪਦੇ ਹੱਥ ਥੱਲੇ ਕਰਦੀ ਕਾਲੇ ਨੂੰ।
ਨੀ ਕੀ ਕਰਾਂ, ਮੈਂ ਤਾਂ ਡਰ ਲੱਗੇ ਤਾਂ ਕਦੇ ਮੇਰੀ ਨਾ ਗੁੱਤ ਜੀ ਪੱਟਦੇ ਆ, ਬੁੜੀ ਜੀ ਛਿੱਤਰ ਪਵਾਊਗੀ ਮੇਰੇ।
ਉੱਤੋਂ ਮਾਸੀ ਆ ਗਈ। ਤੁਸੀਂ ਜਿੱਦੇ ਮਾਸੀ ਆਈ ਸੀ ਮੈਨੂੰ ਤਾਂ ਉਦੋਂ ਹੀ ਪਤਾ ਸੀ ਵੀ ਆਪਣੇ ਤਾਂ ਗਾਲਾਂ ਪੈਣਗੀਆਂ ਪੈਣਗੀਆਂ। ਮੈਂ ਤਾਂ ਕਹਿੰਦੀ ਕੋਈ ਇਹੋ ਜਿਹਾ ਹੱਲ ਲੱਭ ਕਿ ਮਾਸੀ ਨੂੰ ਇੱਥੇ ਤੋਰ ਦੇ, ਫੇਰ ਆਪਾਂ ਮੰਮੀ ਨੂੰ ਪੁੱਛਾਂਗੇ ਵੀ ਕੀ। ਹਾਂ।
ਮਾਸੀ ਤਾਂ ਜਾਂਦੀ ਦਿਖਦੀ ਨਹੀਂ। ਮੈਂ ਤਾਂ ਐਂ ਕਹਿੰਦੀ ਹਾਂ, ਮੈਂ ਤਾਂ ਆਪ ਹੀ ਵਗ ਜਨੀ ਪੇਕੇ, ਮੈਂ ਤਾਂ ਡਰ ਲੱਗੇ ਨਾ ਇਹਨਾਂ ਤੋਂ।
ਹੂੰ
ਤੈਨੂੰ ਕਿਹੜਾ ਲਾਡੀ ਕੁਛ ਕਹਿੰਦਾ, ਤੂੰ ਤਾਂ ਇੱਥੇ ਹੀ ਰਹਿ।
ਹੂੰ ਤੈਨੂੰ ਕੀ ਪਤਾ ਕਹਿੰਦਾ ਕਿ ਨਹੀਂ ਕਹਿੰਦਾ, ਬਥੇਰਾ ਭੈੜਾ ਉਹ, ਬਥੇਰਾ ਕੁਛ ਕਹੂਗਾ ਜੇ ਉਹਨੂੰ ਪਤਾ ਲੱਗ ਗਿਆ ਤਾਂ।
ਨੀ ਕੀ ਕਹਿੰਦਾ, ਤੇਰੇ ਮੂਹਰੇ ਮਿੰਨ ਮਿੰਨ ਤਾਂ ਕਰਦਾ ਰਹਿੰਦਾ।
ਫਿਰ ਤੂੰ ਵੀ ਲਾਲਾ ਮਿੰਨ ਮਿੰਨ ਕਰਨਾ।
ਮੈਂ ਕਿਵੇਂ ਲਾ ਲਾਂ, ਐਂ ਨਹੀਂ ਲੱਗਦਾ ਉਹ ਮਗਰ ਜਿਵੇਂ ਤੂੰ ਕਹੀ ਜਾਂਦੀ ਆ।
ਚੱਲ ਤੂੰ ਆਹ ਗੱਲਾਂ ਛੱਡ, ਆਪਾਂ ਅੱਜ ਇਹ ਹੱਲ ਕਰਕੇ ਵੀ ਅੱਜ ਨਾ ਕਾਲਾ ਜਾਵੇ ਕਿਤੇ ਬੇਬੇ ਨੂੰ ਲੈ ਕੇ। ਆਹ ਰਿਪੋਰਟਾਂ ਤਾਂ ਮੈਂ ਸਾਂਭਦੀ ਆ, ਇਹ ਮੈਂ ਕਿਤੇ ਲੁਕੋ ਦੇਣੀ ਆ, ਆਪਾਂ ਕਹਿ ਦਿੰਦੇ ਲੱਭੀਆਂ ਹੀ ਨਹੀਂ, ਠੀਕ ਆ? ਤੇ ਦੂਜੀ ਗੱਲ ਮੈਂ ਤਾਂ ਐਂ ਕਹਿੰਦੀ ਆ, ਤੂੰ ਕਹਿ ਮੈਂ ਬਿਮਾਰ ਹੋ ਗਈ,
ਠੀਕ ਹੈ।
ਮੈਂ ਬਿਮਾਰ ਹੋ ਗਈ?
ਹਾਂ।
ਉਹ ਹੁਣ ਤਾਂ ਚੰਗੀ ਭਲੀ ਸੀ ਤੂੰ।
ਬਸ ਕਹਿ ਪਤਾ ਨਹੀਂ ਮੈਨੂੰ ਤਾਂ ਕੀ ਹੋ ਗਿਆ, ਕਿ ਮੈਨੂੰ ਲੈ ਕੇ ਚੱਲ ਡਾਕਟਰ ਕੋਲ। ਤੂੰ ਵਗ ਜਾ, ਬੇਬੇ ਇੱਥੇ ਬੈਠੀ ਰਹਿ ਜੂਗੀ।
ਚਲ ਠੀਕ ਹੈ ਫਿਰ।
ਤੂੰ ਚਰਿੱਤਰ ਜੇ ਕਰ ਲੈ ਕੋਲ ਉਹਦੇ, ਚੰਗਾ?
ਚੰਗਾ।
ਇਹਨੂੰ ਮੈਂ ਸਾਂਭਦੇ ਨਹੀਂ, ਮੈਂ ਕਹਿੰਦੀ ਆਪਾਂ ਇਹਨੂੰ ਅੱਗ ਹੀ ਲਾ ਦਿੰਦੇ ਆ, ਲੱਭਣ ਨਾ ਕਰਨ।
ਅੱਗ ਲਾ ਦੇ ਨਾਲੇ, ਮੈਂ ਤਾਂ ਤੂੰ ਮੇਰੇ ਨਾਲ ਚਿੱਤਰ ਪਵਾ ਦੀ।
ਇਹਨਾਂ ਡਰਦੀ ਕਾਹਤੋਂ ਹੁੰਨੀ ਆ? ਅੱਜ ਤੱਕ ਤੈਨੂੰ ਗਾਲਾਂ ਪਵਾਂਗਾ ਕਦੇ ਤੇਰੇ?
ਗਾਲਾਂ।
ਮੈਂ ਪਹਿਲਾਂ ਇਹ ਕੋਈ ਚਲਾਕੀ ਕਰਦੀ ਆ ਵੀ ਮਾਸੀ ਨੂੰ ਘਰੋਂ ਕੱਢ ਗਈ, ਠੀਕ ਹੈ? ਮੈਂ ਇਹ ਹੱਲ ਕਰਦੀ ਆ, ਆਪਾਂ ਮਾਸੀ ਨੂੰ ਘਰੋਂ ਕੱਢਣਾ ਹੀ ਕੱਢਣਾ। ਇਹ ਵਗ ਜੇ ਮੁੜ ਕੇ ਬੇਬੇ ਨੂੰ ਤਾਂ ਆਪਾਂ ਕੀ ਦਵਾ ਲਾਂ।
ਚਲ ਠੀਕ ਹੈ।
ਉਹ ਤਾਂ ਬਾਹਰ ਬੋਲੀ ਹੀ ਜਾਂਦੇ, ਮੈਨੂੰ ਕਾਲਾ ਆਊਗਾ ਹੁਣ, ਤੂੰ ਆਪੇ ਗੱਲ ਕਰ ਲਈ, ਚੰਗਾ? ਮੈਂ ਜਾਣੀ, ਮੈਂ ਜਾ ਕੇ ਰਿਪੋਰਟਾਂ ਸਾਂਭਦੀ ਆ।
ਚੰਗਾ, ਮੈਂ ਕਰ ਤੂੰ ਵਗ ਜਾ ਤੂੰ ਰਿਪੋਰਟਾਂ ਜਿਹੀਆਂ ਲੈ ਕੇ। ਹੁਣ ਮੈਂ ਕੀ ਕਹੂੰਗੀ? ਰਿਪੋਰਟਾਂ ਤਾਂ ਮੇਰੇ ਤੋਂ ਮੰਗੀ ਨੇ, ਮੈਂ ਤਾਂ ਇਹਦਾ ਨਾਮ ਹੀ ਲੈ ਦੂੰਗੀ, ਮਨਿੰਦਰ ਨੇ ਰੱਖੀਆਂ ਨੇ, ਆਪੇ ਮੰਗੀ ਜਾਊਗਾ ਇਹਦੇ ਤੋਂ।
ਉਹ ਯਾਰ ਮੈਂ ਬਾਹਰ ਬਾਜਾਂ ਮਰੀ ਜਾਨਾ, ਤੂੰ ਇੱਥੇ ਬਹਿ ਗਈ ਆ ਕੇ ਹੈ।
ਹਾਂਜੀ, ਮੇਰਾ ਤਾਂ ਨਾ ਸਿਰ ਬਾਹਲਾ ਦੁਖੀ ਜਾਂਦਾ ਯਾਰ, ਘਬਰਾਹਟ ਹੋਈ ਜਾਂਦੀ ਆ।
ਉਹ ਯਾਰ ਹੁਣ ਤਾਂ ਚੰਗੀ ਭਲੀ ਸੀ, ਮਿੰਟ 'ਚ ਹੀ ਤੇਰਾ ਸਿਰ ਦੁਖਣ ਲੱਗ ਗਿਆ।
ਉਹ ਯਾਰ ਮੈਂ ਤਾਂ ਰਿਪੋਰਟਾਂ ਭਾਲੀ ਜਾਂਦੀ ਸੀਗੀ, ਰਿਪੋਰਟ ਮੈਨੂੰ ਮਿਲੀ ਨਹੀਂ, ਮੈਂ ਤਾਂ ਸਿਰ ਪਤਾ ਐ ਚੱਕਰ ਆਉਣ ਵਾਲਾ ਹੋ ਗਿਆ।
ਉਹ ਯਾਰ ਐਂ ਕਰ, ਮੈਂ ਕਰਦਾ ਉਹਨੂੰ ਫੋਨ ਕਰ ਦਿੰਦਾ ਗਿੱਲ ਨੂੰ, ਟੀਕਾ ਲਾ ਜੂਗਾ।
ਨਾ ਨਾ ਜੀ, ਮੈਂ ਨਹੀਂ ਘਰੇ, ਮੈਂ ਤਾਂ ਉੱਥੇ ਦਵਾ ਕੇ ਲਿਆਓ ਦਵਾਈ, ਉਹ ਆਉਂਦਾ ਨਹੀਂ ਕਰਦਾ ਨਹੀਂ ਉਹ।
ਉਹ ਯਾਰ ਹੁਣ ਬੇਬੇ ਕਹਿੰਦੀ ਮੈਨੂੰ ਲੈ ਕੇ ਜਾ, ਤੂੰ ਕਹੀ ਜਾਨੀ ਆ ਮੈਨੂੰ ਲੈ ਕੇ ਜਾ, ਹੁਣ ਮੈਂ ਦੱਸ ਕਿਹਨੂੰ ਕਿਹਨੂੰ ਲੈ ਕੇ ਜਾਵਾਂ?
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਬੇਬੇ ਨੂੰ ਕਾਹਦੀ ਦਵਾਈ ਦਵਾਉਣੀ ਆ, ਚੰਗੀ ਭਲੀ ਹੈਗੀ ਆ ਉਹ।
ਉਹ ਯਾਰ ਆਪ ਹੀ ਤਾਂ ਤੁਸੀਂ ਕਹਿ ਦਿੰਦੇ ਹੋ ਵੀ ਇਹਨੂੰ ਡਾਕਟਰ ਨੇ ਕਿਹਾ ਬਿਮਾਰ ਆ, ਇਹਨੂੰ ਅੰਦਰ ਨਹੀਂ ਵੜਨਾ, ਹੁਣ ਉਹ ਚੰਗੀ ਭਲੀ ਕਰਤੀ ਮਿੰਟ 'ਚ ਹੀ ਆਪ ਹੀ।
ਉਹ ਬਿਮਾਰ ਸੀ ਜਦੋਂ, ਉਦੋਂ ਅੰਦਰ ਨਹੀਂ ਬਿਠਾਉਂਦੇ ਸੀ, ਹੁਣ ਠੀਕ ਹੋ ਗਈ ਤਾਂ ਅੰਦਰ ਬੈਠੀ ਆ।
ਉਹ ਫਿਰ ਹੁਣ ਕਲੇਸ਼ ਕਿਹੜੀ ਗੱਲ ਦਾ ਕਰਦੇ ਹੋ ਉਹਦੇ ਨਾਲ, ਫਿਰ ਮੈਨੂੰ ਐਂ ਦੱਸ ਦਿਓ।
ਕੌਣ ਕਰਦਾ ਕਲੇਸ਼? ਆ ਮਾਸੀ ਕਰੀ ਜਾਂਦੇ ਗੱਲ ਗੱਲ ਤੇ ਕਲੇਸ਼। ਤੁਹਾਡੇ ਸਾਹਮਣੇ ਅਸੀਂ ਕੀ ਬੋਲੇ ਸੀ, ਆਪ ਹੀ ਬੋਲੀ ਜਾਂਦੀ ਆ ਮਾਸੀ ਚੜ ਚੜ ਕੇ।
ਚੱਲ ਫਿਰ ਹੁਣ ਤਾਂ ਅੰਦਰ ਬਹਿ ਜਾ ਕਰੂ ਬੇਬੇ, ਹੁਣ ਤਾਂ ਕੋਈ ਡਰ ਨਹੀਂ।
ਆਹੋ, ਬਹਿ ਜਾ ਕਰੇ ਜਿੱਥੇ ਬੈਠਣਾ ਉਹਨੇ।
ਮੈਂ ਤਾਂ ਐਂ ਕਹਿਣਾ ਕੁਛ ਨਹੀਂ ਹੁੰਦਾ, ਇੱਕ ਵਾਰੀ ਆਪਾਂ ਦਾ ਸ਼ੱਕ ਕੱਢਿਆ ਹੋਣੇ ਆ, ਦਿਖਾਇਆ ਹੋਣੇ ਆ ਡਾਕਟਰ ਨੂੰ, ਪਤਾ ਲੱਗ ਜੂ ਵੀ ਬਿਮਾਰੀ ਨੂੰ ਕਿੰਨਾ ਕੁ ਮੋੜ ਆ।
ਆਹੋ, ਤੁਸੀਂ ਲਈ ਫਿਰੋ ਮਾਂ ਨੂੰ ਪੈਸੇ ਲਾਉਂਦੇ ਫਿਰੋ, ਠੀਕ ਹੈ ਨਾ? ਅਮਨਿੰਦਰ ਨੇ ਮਿੰਟ 'ਚ ਕਹਿਤਾ ਵੀ ਤੁਸੀਂ ਦਵਾਣੀ ਆਪਦੇ ਕੋਲ ਦਵਾਈ ਚੱਲੋ, ਆਪਾਂ ਨੀ ਕੁਝ ਬਣਾਉਣਾ ਆਪਦਾ, ਆਪਣੀ ਜਵਾਕੜੀ ਹੈ, ਕੱਲ ਨੂੰ ਉਹਦਾ ਵੀ ਕੁਝ ਕਰਨਾ ਹੈ। ਤੇ ਨਾਲੇ ਆ ਲਾਡੀ ਹੋਰੀ ਦੋ ਤਾਂ ਜਣੇ ਆਪਦਾ ਬਣਾਈ ਜਾਂਦੇ ਸਾਰਾ ਕੁਝ, ਆਪਾਂ ਆ ਫਿਰਦੇ ਆ।
ਉਹ ਯਾਰ ਫਿਰ ਹੁਣ ਮੈਂ ਤਾਂ ਫਸਿਆ ਪਿਆ ਵਿਚਾਲੇ, ਜੇ ਨਹੀਂ ਲੈ ਜਾਂਦਾ ਤਾਂ ਲੋਕ ਗਾਲਾਂ ਦਿੰਦੇ ਆ, ਜੇ ਹੁਣ ਉਧਰ ਮੈਂ ਬੇਬੇ ਬੰਨੀ ਹੁੰਨਾ ਤਾਂ ਤੂੰ ਬਹਿ ਜਾਨੀ ਆ ਸਿਰ ਬੰਨ ਕੇ ਗੇੜੇ ਨਾਲ।
ਮੈਂ ਚਾਹ ਨੂੰ ਬੈਠਦੀ ਆ।
ਉਹ ਯਾਰ ਹੁਣ ਮੈਨੂੰ ਤਾਂ ਕੀ ਪਤਾ ਚਾਹ ਨੂੰ ਬੰਨੀ ਹੈਗੇ ਕੀ ਆ।
ਹਾਂ, ਤੁਹਾਨੂੰ ਤਾਂ ਕਾਹਨੂੰ ਪਤਾ, ਜਿਹਦਾ ਦੁੱਖ ਦਾ ਉਹਨੂੰ ਪਤਾ ਨਾ।
ਉਹ ਯਾਰ ਦੁਖਣ ਨੂੰ ਦਗਾੜਾ ਵੱਜਿਆ, ਚੱਲ ਆ ਜਾ, ਚੱਲ ਵੜਦੇ ਆ ਫਿਰ, ਤੈਨੂੰ ਦਵਾ ਲਿਆਉਣਾ ਪਹਿਲਾਂ ਦਵਾਈ।
ਹਾਂ ਚਲੋ, ਨਾਲੇ ਬੇਬੇ ਜਦੋਂ ਬਿਮਾਰ ਹੋ ਗਈ ਉਦੋਂ ਦਵਾ ਲਿਆਵਾਂਗੇ, ਹੁਣ ਠੀਕ ਹੈ ਬਸ, ਐਵੇਂ ਨਾ ਪੈਸੇ ਜਲਾਈ ਜਾਓ।
ਚੱਲ ਕੋਈ ਨਹੀਂ, ਦੇਖਦੇ ਆ ਫਿਰ ਉਹੀ ਦਵਾਈ ਕੇਰਾਂ ਦੁਬਾਰੇ ਲਿਆ ਦਿਆਂਗੇ ਜਿਹੜੀ ਚੱਲੀ ਜਾਂਦੀ ਆ।
ਆਹੋ, ਮੈਂ ਦੇਖ ਲੂੰਗੀ, ਜੇ ਪਈ ਹੋਈ ਤਾਂ ਰਹਿਣ ਦਾ ਲੋੜ ਹੀ ਨਹੀਂ, ਜੇ ਨਾ ਹੋਈ ਫਿਰ ਲਿਆ ਦਿਓ।
ਚੱਲ ਆ ਜਾ ਫਿਰ, ਤੈਨੂੰ ਲੈ ਕੇ ਜਾਣਾ ਪਹਿਲਾਂ।
ਚਲੋ।
ਮੈਂ ਤਾਂ ਕਹਿੰਦਾ ਯਾਰ ਸਿਰਾ ਦੁਖਦਾ ਥੌਲਾ ਕਰਾ ਲਿਆਉਣੇ ਆ।
ਨਾ ਨਾ ਜੀ, ਆਪਾਂ ਚੱਲਦੇ ਡਾਕਟਰ, ਚਲੋ ਮੈਂ ਆ ਗਈ।
ਆ ਜਾ, ਮਿੰਟ ਮਾਰ ਫਿਰ ਹੁਣ।
ਠੀਕ ਹੈ ਜੀ। ਲੈ, ਇਹ ਸਕੀਮ ਤਾਂ ਲੱਗ ਗਈ, ਹੁਣ ਲੈ ਲੈ ਦਵਾਈ, ਲੜਾਈ ਕਰਾਉਂਦੀ ਸੀ ਨਾ ਸਾਡੇ ਘਰੇ, ਹੁਣ ਵਗ ਜੇ ਮਾਸੀ ਡਾਕਟਰ ਤੇ।
ਦੇਖਦਾ ਹੁਣ ਅੰਦਰ ਹੀ ਬਹਿ ਗਿਆ ਨਾ ਜਾ ਕੇ।
ਉਹੀ ਤਾਂ ਗੱਲ ਹੈ।
ਹਾਂ, ਚੱਲ ਗਏ।
ਐਂ ਕਰਦੇ ਆ ਬੇਬੇ, ਆਪਾਂ ਕੱਲ ਨੂੰ ਲਿਆਵਾਂਗੇ ਦਵਾਈ, ਮੈਨੂੰ ਦਵਾ ਲਿਆਵਾਂ ਦਵਾਈ, ਪਤਾ ਨਹੀਂ ਕਹਿੰਦੀ ਘਰ ਉੱਠੀ ਜਾਂਦੀ ਆ।
ਲੈ ਹੁਣ ਤਾਂ ਚੰਗੀ ਭਲੀ ਗਈ ਆ ਇੱਥੋਂ।
ਬੇਬੇ, ਪਤਾ ਨਹੀਂ ਇੱਕੋਦਮ ਸਿਰ ਜਾ ਦੁਖਣ ਲੱਗ ਗਿਆ।
ਥੋੜਾ ਬੋਲਦਾ ਨਾ ਤੈਂ ਕਰਕੇ।
ਇਕੱਠੇ ਲੈ ਲਾਂਗੇ ਦਵਾਈ, ਨਾਲੇ ਇਹਨੂੰ ਦਵਾ ਦੀ।
ਲੈ।
ਉਹ ਮਾਸੀ, ਉਹ ਤਾਂ ਟਾਈਮ ਲੱਗ ਜੂਗਾ, ਅਸੀਂ ਹੁਣ ਮੁੜੇ ਆਉਣੇ ਆ ਘੰਟੇ 'ਚ, ਹਜੇ ਬੇਬੇ ਦੀ ਦਵਾਈ ਪਈ ਆ, ਕਿਰਾ ਫਰਕ ਆ, ਕਿਰਾ ਆਰਾਮ ਕਰ ਲੈਣ ਦੇ ਬੇਬੇ ਨੂੰ, ਆਪਾਂ ਕੱਲ ਨੂੰ ਚੱਲ ਵੜਾਂਗੇ ਹੈ। ਬਾਕੀ ਫਿਰ ਇਹਨੇ ਕੰਮ ਧੰਦਾ ਵੀ ਕਰਨਾ ਹੋਊਗਾ ਕਿ।
ਚੱਲ ਕੋਈ ਨਹੀਂ ਭਾਈ, ਇਹਨੂੰ ਦਵਾ ਲੈ, ਬੇਬੇ ਦਾ ਤਾਂ ਸਰ ਜੂਗਾ।
ਉਹ ਬੇਬੇ, ਤੂੰ ਐਂ ਕਰ, ਜੇ ਉਹੀ ਦਵਾਈ ਲਿਆ ਦਿੰਨਾ ਕਿਰਾ ਹੋਰ, ਜੇ ਉਹਦੇ ਨਾਲ ਫਰਕ ਆ ਤਾਂ।
ਉਹ ਨਹੀਂ ਲੈਣੀ ਮੈਂ ਦਵਾਈ, ਆਪਾਂ ਦਿਖਾ ਕੇ ਲਿਆਵਾਂਗੇ।
ਚੱਲ ਫਿਰ ਆਪਾਂ ਕੱਲ ਨੂੰ ਚੱਲਾਂਗੇ, ਚੱਲ ਅਸੀਂ ਲੈ ਕੇ ਦਵਾਈ।
ਇਹ ਤਾਂ ਪੈਸੇ ਲਵਾਊਗੀ ਹੋਰ।
ਉਹ ਯਾਰ ਕਿਉਂ ਬੋਲੀ ਜਾਂਦੀ ਆ, ਹੁਣ ਤਾਂ ਜਾਨ ਨਿਕਲਦੀ ਸੀ ਤੇਰੀ।
ਗੱਲਾਂ ਵੇਖ ਕਰਦੀ, ਤੂੰ ਮੁਫਤ ਲਿਆ ਦਵਾਈ ਜਾ ਕੇ, ਬੇਬੇ ਤਾਂ ਪੈਸੇ ਲਵਾਊਗੀ। ਆਏਂ ਗਿੱਠ ਦੀ ਜੀਭ ਲੱਗੀ ਆ ਫਿਰ ਇਹਨਾਂ ਦੇ, ਹਜੇ ਕਿ ਸਿਰ ਉੱਠਦੇ ਆ, ਸਿਰ ਤਾਂ ਉੱਠਣਗੇ ਜਦੋਂ ਜ਼ੋਰ ਲਾ ਲਾ ਸਾਰਾ ਦਿਨ ਮੇਰੇ ਨਾਲ ਬੋਲੀ ਜਾਂਦੀਆਂ।
ਨਹੀਂ ਕਾਹਦਾ ਉੱਠਣਾ, ਬਹਾਨੇ ਲਾ ਕੇ ਪਈ ਆ ਵੀ ਪੈਸੇ ਲੱਗਣਗੇ, ਹੁਣ ਬੇਬੇ ਨੂੰ ਦਵਾਈ ਦਵਾਉਣੀ ਹੈ।
ਆਹੋ, ਵੀ ਸਾਡੇ ਸਿਰ ਪੈਣਗੇ ਹੁਣ।
ਹਾਂ।
ਵੀ ਟਾਲ ਦਿਆਂ ਕੇਰਾਂ। ਆ ਮੇਰੀ ਆਪ ਦੀ ਲਾੜ ਮਾੜੀ ਆ ਜਿਹੜੀ ਮਗਰ ਲੱਗਦੀ ਆ, ਮੈਂ ਕਿਸੇ ਨੂੰ ਕੀ ਕਹਾਂ, ਇਹਨਾਂ ਨੂੰ ਬਗਾਨੀਆਂ ਆਈਆਂ ਨੂੰ ਕਾਹਦਾ ਦੋਸ਼ ਹੈਗਾ।
ਲੱਗੇ ਪਏ ਹੈਗੇ।
ਹਾਂ।
ਚੱਲ ਕੋਈ ਨਹੀਂ, ਤੂੰ ਆਰਾਮ ਕਰ ਲੈ, ਫਿਰ ਉਹ ਤੋਂ ਬਾਅਦ ਆਪਾਂ ਚੱਲਾਂਗੇ, ਨਾ ਨਾ ਗਏ ਤੇ ਸ਼ਾਮ ਨੂੰ ਆਪਾਂ ਦੋਵੇਂ ਹੋਰ ਕੀ ਹੈਗਾ?
ਆਹੋ, ਆਪਾਂ ਦੋਨੇ ਜਾ ਵੜਾਂਗੇ। ਆਹੋ, ਚਲ ਬਣਾ ਲਾ ਘੁੱਟ।
ਚਾਹ ਪੀਣੀ, ਬਣਾ ਕੇ ਲਵਾਂ? ਮੈਂ ਬਣਾਉਣੀ।
ਦੁੱਧ ਚ ਪਾ ਲਈ ਦੋ ਦਾਣੇ ਪੱਤੀ ਦੇ, ਇਹਨਾਂ ਦਾ ਤਾਂ ਇਹੀ ਕੰਜਰਖਾਨਾ ਰਹਿੰਦਾਗਾ। ਆਪ ਕਰਕੇ ਪੀਣੀ ਆ ਜਦੋਂ ਚੱਜ ਦੀ ਤਾਂ ਬਣਾ ਲਓ।
ਉਹ ਲੈ ਆ ਮਨਿੰਦਰ ਪਾਣੀ, ਅੰਦਰ ਹੀ ਜਾ ਕੇ ਬੈਠ ਗਈ ਰਸੋਈ 'ਚ, ਪਤਾ ਨਹੀਂ ਕੀ ਕਰਦੀ ਐ।
ਆ ਲਓ ਜੀ।
ਲਿਆ।
ਤੁਸੀਂ ਬੜਾ ਲੇਟ ਹੋ ਗਏ ਆਉਣ ਲੱਗੇ, ਕੀ ਗੱਲ?
ਮੈਂ ਤਾਂ ਚੱਲ ਲੇਟ ਹੋ ਗਿਆ, ਕੰਮ ਸੀ। ਘਰੇ ਕੋਈ ਦਿਖਦਾ ਨਹੀਂ, ਬੜੀ ਸ਼ਾਂਤੀ ਅੱਜ, ਕੀ ਗੱਲ?
ਹੁਣੇ ਸ਼ਾਂਤੀ ਲੱਗਦੀ ਤੁਹਾਨੂੰ, ਬਥੇਰਾ ਰੌਲਾ ਪੈ ਕੇ ਹਟਿਆ 2 ਘੰਟੇ ਪਹਿਲਾਂ।
ਕਿਉਂ, ਕੀ ਹੋ ਗਿਆ?
ਹੋਣਾ ਕੀ ਆ, ਜਿੱਦੇ ਦੀ ਮਾਸੀ ਆਈ ਆ ਉਹਦੇ ਦਾ ਆਪਣੇ ਘਰੇ ਰੌਲਾ ਪੈਂਦਾ। ਸੱਚੀ ਇਹ ਕਲੇਸ਼ਨ ਆ ਪੂਰੀ, ਜਮਾਂ ਨਹੀਂ ਆਪਣੇ ਘਰੇ ਕਦੇ ਲੜਾਈ ਹੋਈ ਸੀ, ਪਰ ਜਿੱਦੇ ਦੀ ਆਈ ਆ ਜਾਣ ਜਾਣ ਕੇ ਬੇਬੇ ਨੂੰ ਉਂਗਲਾਂ ਲਾਉਂਦੀ ਆ, ਲੜਾਉਂਦੀ ਆ ਆਪਣੇ ਨਾਲ।
ਉਹ ਯਾਰ ਕਿਉਂ ਤੁਸੀਂ ਐਵੇਂ ਲੜਦੇ ਹੁੰਦੇ ਹੋ? ਜਦੋਂ ਹੁਣ ਰਿਸ਼ਤੇਦਾਰ ਆਇਆ ਉਹਨਾਂ ਸਾਹਮਣੇ ਤਾਂ ਨਾ ਬੋਲਿਆ ਕਰੋ।
ਅਸੀਂ ਨਹੀਂ ਬੋਲਦੇ ਜੀ, ਜਮਾਂ ਹੀ ਨਹੀਂ ਬੋਲਦੇ। ਬੇਬੇ ਜਾਣ ਜਾਣ ਕੇ ਪਤਾ ਨਹੀਂ ਮਾਸੀ ਨੂੰ ਕੀ ਕਹਿੰਦੀ, ਪਤਾ ਨਹੀਂ ਮਾਸੀ ਬੇਬੇ ਨੂੰ ਕਹਿੰਦੀ ਆ, ਮੁੜ ਕੇ ਦੋਨੇ ਸਾਡੇ ਗਲ ਪੈ ਜਾਂਦੀਆਂ। ਅੱਜ ਵੀਰਾ ਭੱਖਾ ਭਕਾਇਆ ਬਾਹਰੋਂ ਆਇਆ, ਪਤਾ ਨਹੀਂ ਵੀਰੇ ਨੂੰ ਨਾ ਕਿਸੇ ਲੋਕਾਂ ਨੇ ਕੁਝ ਕਹਿਤਾ ਵੀ ਤੁਸੀਂ ਆਪਦੀ ਮਾਂ ਨੂੰ ਨਹੀਂ ਸਾਂਭਦੇ, ਹਨਾ।
ਉਹ ਤਾਂ ਯਾਰ ਬਥੇਰਾ ਕਹਿੰਦੇ ਆ ਲੋਕ, ਹੁਣ ਲੋਕ ਤਾਂ ਭੌਂਕਦੇ ਆ, ਉਹਨਾਂ ਨੂੰ ਕੀ ਪਤਾ ਵੀ ਡਾਕਟਰ ਨੇ ਕੀ ਦੱਸਿਆ ਕੀ ਨਹੀਂ ਦੱਸਿਆ।
ਉਹੀ ਤਾਂ ਗੱਲ ਆ ਕੇ ਜੇ ਮਤਲਬ ਵੀਰੇ ਨੇ ਕਹਿਤਾ ਮੰਮੀ ਨੂੰ ਵੀ ਤੂੰ ਲੋਕਾਂ ਕੋਲ ਗੱਲਾਂ ਨਾ ਕਰਿਆ ਕਰ, ਵੀ ਇੱਕ ਤਾਂ ਅਸੀਂ ਕਰੀ ਜਾਂਦੇ ਆ ਦਵਾਈਆਂ ਦਵਾਈ ਜਾਂਦੇ ਆ, ਹਨਾ, ਵੀ ਉੱਤੇ ਤੁਸੀਂ ਲੋਕਾਂ ਕੋਲ ਗੱਲਾਂ ਕਰਦੇ ਹੋ ਸਾਡੀਆਂ, ਵੀ ਇਹ ਕਿੱਧਰ ਦੀ ਗੱਲ ਹੋਈ? ਹਾਂ, ਅੱਗੋਂ ਮਾਸੀ ਗੱਲ ਪੈ ਗਈ, ਭਾਈ ਕਿੱਥੋਂ ਦਵਾਉਣੇ ਤੁਸੀਂ ਦਵਾਈਆਂ, ਤੁਹਾਡੀਆਂ ਬੋਟੀਆਂ ਪਿੱਛੇ ਲੱਗਦੇ ਹੋ ਤੁਸੀਂ, ਫਲਾਨਾ ਧੌਂਕਾ ਲੈ।
ਤੇ ਦਵਾਈ ਹੁਣ ਦਵਾਉਣ ਵਾਸਤੇ ਗੱਲ ਕੀਤੀ ਤਾਂ ਹੈ ਆਪਾਂ ਵੀ ਕਾਲਾ ਦਵਾਊਗਾ 6 ਮਹੀਨੇ ਦਵਾਈ, 6 ਮਹੀਨੇ ਆਪਾਂ ਦਵਾਵਾਂਗੇ, ਹੋਰ ਦੱਸ ਕੀ ਕਰਤਾ।
ਹਾਂ, ਉਹੀ ਤਾਂ ਗੱਲ। ਹਾਂ, ਤੁਸੀਂ ਵੰਡੀਆਂ ਪਾ ਲਈਆਂ, ਤੁਸੀਂ 6-6 ਮਹੀਨੇ। ਮੈਂ ਆਖਿਆ ਵੀ ਆਪਾਂ ਘਰੋਂ ਤਾਂ ਨਹੀਂ ਕੱਢੀ ਬੇਬੇ, ਅਸੀਂ ਐਂ ਤਾਂ ਨਹੀਂ ਕਿਹਾ ਵੀ ਦਵਾਉਂਦੇ ਨਹੀਂ, ਵੀ ਇਸ ਚਲ ਆਏ ਵੀ ਚੱਲ 6 ਮਹੀਨੇ ਕਾਲਾ ਬਾਈ ਦਵਾ ਲੂਗਾ, 6 ਮਹੀਨੇ ਅਸੀਂ ਦਵਾ ਦਾਂਗੇ ਦਵਾਈ, ਵੀ ਦਵਾਈ ਤਾਂ ਮਿਲਦੀ ਮਿਲੂਗੀ ਤੈਨੂੰ, ਰੋਟੀ ਵੀ ਮਿਲੂਗੀ, ਦਵਾਈ ਵੀ ਮਿਲੂਗੀ।
ਬਸ।
ਹੈ ਫਿਰ ਕੀ ਹੋ ਗਿਆ ਜੇ 6-6 ਮਹੀਨੇ ਆਪਾਂ ਵੰਡੀਆਂ ਪਾ ਲਈਆਂ ਤਾਂ?
ਤੇ ਮਾਸੀ ਦੀ ਨਹੀਂ ਸਮਝ ਲੱਗਦੀ, ਮਾਸੀ ਨੇ ਕਦੇ ਅੱਗੇ ਇੰਨੇ ਦਿਨ ਨਹੀਂ ਲਾਏ ਸੀ, ਤੇ ਐਤਕੀ ਇੰਨਾ ਚਿਰ ਕਾਹਤੋਂ ਬੈਠੀ ਆ?
ਇਹ ਆਪਦੇ ਘਰੇ ਆਪਦੀ ਨੌਂ ਨਾਲ ਵੀ ਲੜਦੀ ਐ। ਇਹਨੂੰ ਆਏਂ ਆ ਵੀ ਇਹਦੀਆਂ ਨੌਹਾਂ ਕਾਹਤੋਂ ਚੰਗੀਆਂ ਨੇ, ਵੀ ਇਹਨੂੰ ਵੀ ਲੜਵਾਵਾਂ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਆ ਵੀ ਕਿਸੇ ਬਹਾਨੇ ਨਾਲ ਮਾਸੀ ਨੂੰ ਘਰੋਂ ਕੱਢੋ ਤੁਸੀਂ, ਮਾਸੀ ਨੂੰ ਕਹੋ ਵੀ ਆਪਦੇ ਘਰੇ ਜਾ ਭਾਈ।
ਨਾ ਮਾਸੀ ਨੂੰ ਤਾਂ ਕਿਉਂ ਕਹਿਣਾ, ਮਾਸੜ ਨੂੰ ਫੋਨ ਕਰ ਦਿੰਦਾ ਮੈਂ।
ਹਾਂ।
ਹਾਂ, ਮਾਸੜ ਨੂੰ ਫੋਨ ਕਰ ਦਿੰਦਾ ਵੀ ਐਂ ਕਰਕੇ ਭਾਈ ਸਾਡੇ ਘਰੇ ਕਲੇਸ਼ ਪਵਾਉਂਦੀ ਆ, ਠੀਕ ਹੈ, ਤੇ ਇੱਥੇ ਵਾਧਾ ਵਾਧੂ ਆ ਬਾਅਦ ਚ, ਇਦੋਂ ਪਹਿਲਾਂ ਤੁਸੀਂ ਆਪ ਨੂੰ ਲੈ ਜਾਓ।
ਉਹੀ ਤਾਂ ਗੱਲ, ਘਰੇ ਨੌਂ ਨਾਲ ਵੀ ਉਹੀ ਕੰਜਰ ਕਲੇਸ਼ ਮਿਲਾ, ਉੱਥੋਂ ਲੜ ਕੇ ਆਈ ਹੈ ਪੱਕਾ ਆਪਦੀ ਨੌਂ ਨਾਲ।
ਆਪਾਂ ਨੂੰ ਕੀ ਪਤਾ ਹੁਣ।
ਜਾਣ ਕੇ। ਹਾਂ, ਮੈਨੂੰ ਪਤਾ ਹੀ ਆ, ਮੈਨੂੰ ਪਤਾ ਇਹਨਾਂ ਦਾ ਕਿਹੋ ਜਿਹੀਆਂ ਕਿਹੋ ਜਿਹੀਆਂ ਨਹੀਂ ਇਹ।
ਬੇਬੇ ਤਾਂ ਐਂ ਕਹਿੰਦੀ ਸੀ ਮੈਨੂੰ ਮਿਲਣ ਵਾਸਤੇ ਆਈ ਹੈ, ਮੇਰਾ ਪਤਾ ਲੈਣ ਵਾਸਤੇ ਆਈ ਹੈ।
ਅੱਛਾ ਨਹੀਂ, ਅੱਛਾ ਹੁਣ ਤਾਂ ਪਤਾ ਲੈਣ ਆ ਗਈ ਨਾ। ਬੇਬੇ ਤਾਂ ਕਿੰਨੇ ਟਾਈਮ ਦੀ ਬਿਮਾਰ ਆ, ਇੰਨੇ ਟਾਈਮ ਦੀ ਨਹੀਂ ਆਈ। ਅੱਛਾ ਹੁਣ ਇਹਨੂੰ ਯਾਦ ਆ ਗਿਆ ਮੈਂ ਪਤਾ ਲੈਣਾ ਹੈ।
ਚਲੋ ਛੁੱਟੀਆਂ ਛੱਟੀਆਂ ਕਰਕੇ ਕਈ ਵਾਰੀ ਟਾਈਮ ਲੱਗ ਜਾਂਦਾ, ਆਪਾਂ ਨੂੰ ਕੀ ਪਤਾ। ਚੱਲ ਕੋਈ ਨਾ, ਆਪਾਂ ਨੂੰ ਹੁਣ ਕਲੇਸ਼, ਹੁਣ ਤਾਂ ਯਾਰ ਸ਼ਾਂਤੀ ਹੈ ਨਾ, ਹੁਣ ਸ਼ਾਂਤੀ ਰਹਿਣ ਦੇ, ਹੌਲੀ ਬੋਲ, ਉਹਨਾਂ ਨੂੰ ਨਾ ਪਤਾ ਲੱਗ ਜੇ ਵੀ ਆਪਾਂ ਗੱਲ ਕਰੀਏ।
ਸ਼ਾਂਤੀ ਕਿਹੜੀ ਆ, ਦਵਾਈ ਦਵਾਉਣ ਨੂੰ ਕਹਿੰਦਾ ਸੀ ਕਾਲਾ, ਕਹਿੰਦਾ ਚੱਲ ਮੈਂ ਦਵਾ ਲਿਆਉਣਾ ਦਵਾਈ ਹੈ। ਹੁਣ ਹਰਪ੍ਰੀਤ ਕਹਿੰਦੀ ਵੀ ਜੋ ਚੰਗੀ ਫੋਨ ਤੇ ਬੇਬੇ ਜਮਾਂ ਸਹੀ ਆ, ਤੁਹਾਡੇ ਸਾਹਮਣੇ ਹੀ ਆ।
ਗੱਲ ਸੁਣ ਯਾਰ, ਤੂੰ ਉਸ ਗੱਲ ਤੋਂ ਕੀ ਲੈਣਾ? ਦਵਾਉਣਾ ਦਵਾਈ ਦਵਾਉਣ ਦੇ, ਜਾਂਦਾ 5-7 ਹਜ਼ਾਰ ਲਾਇਆ ਹੋਊਗਾ ਲਾਇਆ ਆਉਣ ਦੇ, ਠੀਕ ਹੈ, ਚਾਹੇ ਸਹੀ ਹੈ ਚਾਹੇ ਗਲਤ ਹੈ, ਕਿਵੇਂ ਮਰਜ਼ੀ ਹੈ, ਠੀਕ ਹੈ, ਤੇ ਪਹਿਲਾਂ ਆਪੇ ਦਵਾ ਦੂਗਾ ਦਵਾਈ, ਆਪਣਾ ਤਾਂ ਲੈਣਾ ਦੇਣਾ ਨਹੀਂ ਵਿੱਚ, ਆਪਾਂ ਕਿਉਂ ਬੋਲਦੇ ਆ।
ਚੱਲ ਓਹੋ, ਕੋਈ ਲੈਣਾ ਦੇਣਾ ਤਾਂ ਨਹੀਂ ਹੈਗਾ, ਚਲ ਫਿਰ ਵੀ ਅਗਲਿਆਂ ਦੇ ਵਿਚਾਰਿਆਂ ਦੇ ਕਿਉਂ ਪੈਸੇ ਲਵਾਉਣੇ, ਉਹਨਾਂ ਨੇ ਆਪਦੀ ਜਵਾਕੜੀ ਦਾ ਬਣਾਉਣਾ, ਹੁਣ ਤਾਂ ਨਹੀਂ ਪੱਟੀ ਜਾਣੇ ਪੈਸੇ।
ਆ ਫੜ।
ਤੁਹਾਡੇ ਸਾਹਮਣੇ 2-4 ਦਿਨ ਹੋ ਗਏ ਬੇਬੇ ਰੋਜ਼ ਅੰਦਰ ਬੈਠੀ ਆ, ਹੁਣ ਤਾਂ ਨਹੀਂ ਕਦੇ ਖੰਘ ਆਈ, ਜਮਾਂ ਚੰਗੀ ਭਲੀ ਆ ਹੈ।
ਚੰਗੀ ਭਲੀ ਤਾਂ ਹੈਗੀ ਆ, ਤੂੰ ਐਂ ਦੇਖ, ਤੂੰ ਵੱਡੀ ਆਈ ਸਰਫਾ ਕਰਨ ਵਾਲੀ ਉਹਨਾਂ ਦਾ।
ਫਿਰ ਉਹ ਬਿਨਾਂ ਗੱਲ ਤੋਂ ਥੋੜਾ
ਮੇਰੀ ਗੱਲ ਸੁਣ ਲੈ, ਜਦੋਂ ਆਪਣੇ ਆਪਣੇ ਸਿਰ ਤੇ ਆ ਗਈ ਨਾ ਬੇਬੇ, ਠੀਕ ਹੈ ਨਾ, ਉਦੋਂ ਮੈਂ ਦੇਖੂੰਗਾ ਤੈਨੂੰ। ਅਸੀਂ ਹਰਪ੍ਰੀਤ ਕਹਿੰਦੀ ਰਹਿਣ ਦਿਓ ਤੁਸੀਂ, ਨਾ ਦਵਾ ਕੇ ਲਿਆਓ ਦਵਾਈ, ਕਿਉਂ ਖਰਚਾ ਕਰਨਾ? ਉਹ ਕਹੂਗੀ ਦਵਾ ਕੇ ਲਿਆਓ ਦਵਾਈ, ਤੁਸੀਂ ਖਰਚਾ ਕਰਨਾ, ਤੁਹਾਡੀ ਵਾਰੀ ਆ ਗਈ, ਐਂ ਕਹੂਗੀ ਉਹ, ਤੂੰ ਲੱਗੀ ਆ ਸਰਫੇ ਕਰਨ ਉਹਨਾਂ।
ਮੈਂ ਵੀ ਕਹਿਤਾ ਸੀ ਐਂ ਤਾਂ, ਮੈਂ ਤਾਂ ਕਹਿਤਾ ਸੀ ਕਾਲਾ ਕਹਿੰਦਾ ਮੈਂ ਦਵਾਈ, ਮੈਂ ਪਹਿਲਾਂ ਰੋਕਿਆ, ਮੈਂ ਕਿਹਾ ਰਹਿਣ ਦੇ ਬਾਈ ਜਮਾਂ ਸਹੀ ਹੈ ਬੇਬੇ।
ਹਾਂ ਬਸ ਫਿਰ
ਕਹਿੰਦਾ ਨਹੀਂ ਦਵਾ ਕੇ ਲਿਆਓ। ਮੈਂ ਕਿਹਾ ਭਾਈ ਅਸੀਂ ਘਰ ਦੇ ਪੱਲੋਂ ਲਾ ਕੇ ਆਉਣੇ ਪੈਸੇ, ਤੁਸੀਂ ਦਵਾ ਕੇ ਲਿਆਉਣੇ ਦਵਾ ਲਿਓ।
ਬਸ ਤੁਸੀਂ ਲਾਓ, ਲਾਉਣਾ ਲਾਓ ਬਸ, ਠੀਕ ਆ ਆਪਣਾ ਤਾਂ।
ਹੈਂ, ਫਿਰ ਕਿਹੜਾ ਲੈ ਗਿਆ, ਫਿਰ ਕਿਹੜਾ ਲੈ ਗਿਆ?
ਕਿਉਂ?
ਉਹ ਹਰਪ੍ਰੀਤ ਨੂੰ ਲੈ ਗਿਆ, ਕਹਿੰਦੇ ਮੇਰੇ ਸਿਰ ਦੁਖੀ ਜਾਂਦਾ, ਤੇ ਉਹਨੂੰ ਲੈ ਕੇ ਵਗ ਗਿਆ। ਬੇਬੇ ਨੂੰ ਕਹਿੰਦਾ ਤੈਨੂੰ ਕੱਲ ਨੂੰ ਲੈ ਕੇ ਜਾਊਂਗਾ।
ਬਸ ਠੀਕ ਆ ਫਿਰ, ਆਪੇ ਜਿਵੇਂ ਮਰਜ਼ੀ ਲੋਟ ਕਰਨਾ ਆਪਦਾ, ਦੇਖੀ ਜਾਣ ਦੇ ਯਾਰ, ਆਪਾਂ ਨੂੰ ਕੀ ਹੈ।
ਹੈਂ, ਮੈਂ ਤੁਹਾਨੂੰ, ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਨੂੰ ਐਂ ਕਹਿੰਦੀ ਆ ਵੀ ਬੇਇੱਜ਼ਤੀ ਆਪਣੀ ਬਹੁਤ ਜ਼ਿਆਦਾ ਹੋਊਗੀ ਹਜੇ। ਜਿੰਨਾ ਟਾਈਮ ਮਾਸੀ ਇੱਥੇ ਬੈਠੂਗੀ ਨਾ, ਲੋਕਾਂ ਕੋਲ ਗੱਲਾਂ ਹੋਣਗੀਆਂ। ਉਹ ਤਾਈ ਜੀ ਆ ਜਾਂਦੀ ਪਹਿਲੀ ਗੱਲ, ਦੂਜੇ ਦਿਨ ਮੈਨੂੰ ਲੱਗਦਾ ਉਹਦੇ ਨਾਲ ਲੜਨਾ ਪਊਗਾ।
ਉਹ ਮੇਰਾ ਫੋਨ ਚਾਰਜ ਲੱਗਿਆ ਪਿਆ, ਉਹ ਫੜਾਓ, ਮੈਂ ਮਾਸੜ ਨੂੰ ਫੋਨ ਕਰਦਾ, ਆਪੇ ਲੈ ਕੇ ਆਊਗਾ।
ਹਾਂ ਚਲੋ ਠੀਕ ਹੈ।
ਹੋਰ ਕੀ ਹੈ, ਕਰ ਦਿੰਦੇ ਅੱਜ ਇੱਕ ਪਾਸਾ।
ਜਾ ਕੇ ਆਵਾਂ ਗੁਰਮੇਲੋ ਕੇ, ਕਿੰਨੇ ਦਿਨ ਹੋ ਗਏ। ਕੁੜੇ ਬੰਤੋ ਦਾ ਵੀ ਬਾਹਰ ਖੁੱਲਿਆ, ਦੇਖ ਕੇ ਆਵਾਂ ਭਲਾ, ਲੈ ਕੇ ਆਉਣੀ ਬਿੜਕ ਛਿੜਕ ਭਲਾ ਕੀ ਕਰਦੀ ਹੈ ਕੀ ਨਾ ਕੀ ਕਰਤੂਤ ਆ। ਲੈ ਆ ਤਾਂ ਮੂਹਰੇ ਸੰਭਰੀ ਜਾਂਦੀ ਹੈ। ਕੁੜੇ ਤੇਰੀ ਸੱਸ ਕਿੱਥੇ ਐ?
ਕਿਵੇਂ ਸੀ ਤਾਈ?
ਲੈ ਕਿਵੇਂ ਕੀ ਹੋਣਾ, ਮੈਂ ਤਾਂ ਉਹੀ ਆਈ ਆ ਉਹਦੇ ਕੋਲ ਉਹਦਾ ਪਤਾ ਸਤਾ ਲੈਣ।
ਜਮਾ ਠੀਕ ਹੈ, ਪਤਾ ਲੈਣ ਦੀ ਕੋਈ ਲੋੜ ਨਹੀਂ ਹੈਗੀ, ਜਮਾ ਠੀਕ ਹੈ, ਅੰਦਰ ਬੈਠੀ ਹੈ, ਠੀਕ ਹੈ ਨਾ? ਕੋਈ ਹੋਰ ਕੰਮ ਆ ਤਾਂ ਦੱਸ ਦੇ।
ਅੱਛਾ, ਅੰਦਰ ਵਾੜਤੀ ਆ ਉਹਨੂੰ?
ਹਾਂ ਬਾਹਰ ਅੰਦਰ। ਨਾ ਤੂੰ ਕੋਲ ਸੋਹਾ ਲੈਣੀ ਆਉਣੀ ਹੁੰਨੀ ਆ? ਨਾ ਤੈਨੂੰ ਘਰੇ ਹੋਰ ਕੰਮ ਨਹੀਂ ਹੈਗਾ? ਤੈਨੂੰ ਕੋਈ ਰੋਕਦਾ ਨਹੀਂ ਭਾਈ ਵੀ ਘਰੇ ਬੈਠੀ ਰਿਹਾ ਕਰ ਤੂੰ?
ਨਾ ਤੂੰ ਐਂ ਬੋਲਦੀ ਐ, ਸ਼ਰਮ ਮੰਨ ਮਾੜੀ ਮੋਟੀ, ਵੱਡੇ ਛੋਟੇ ਦੀ ਕੋਈ ਲਿਹਾਜ਼ ਨਹੀਂ। ਮੇਰਾ ਕੰਮ ਤੂੰ ਕਰਕੇ ਆਉਂਦੀ ਆ?
ਸੰਤ ਤਾਂ ਆਪਦੇ ਕੰਮ ਹੋ ਜੇ ਇਹੀ ਬਥੇਰਾ, ਸਾਡੇ ਤਾਂ ਲੋਕਾਂ ਦਾ ਹੁੰਦਾ ਨਹੀਂ। ਤੇ ਰਹੀ ਗੱਲ ਵੱਡੇ ਛੋਟੇ ਦੀ, ਜੇ ਵੱਡਾ ਆਪ ਇੱਜ਼ਤ ਕਰਾਊਗਾ ਤਾਂ ਅਸੀਂ ਇੱਜ਼ਤ ਕਰਾਂਗੇ, ਤੇ ਜੇ ਇੱਜ਼ਤ ਨਹੀਂ ਕਰਾਊਗਾ ਤਾਂ ਅਸੀਂ ਨਹੀਂ ਕਰਾਂਗੇ।
ਕੀ ਹੋ ਗਿਆ?
ਨਹੀਂ ਮੈਨੂੰ ਪਤਾ ਹੀ ਐ ਕੰਮ ਆ ਸ਼ਕੀਨੀਆਂ ਤਾਂ ਲਾ ਲਓ, ਬਾਹਰ ਥੋੜੀਆਂ ਲਾ ਲਓ, ਬਾਹਲੀਆਂ ਲਾ।
ਸਾਡੀ ਤਾਂ ਉਮਰ ਆ, ਅਸੀਂ ਤਾਂ ਸਕੀਨੀਆਂ ਲਾਵਾਂਗਾ ਨਾ, ਤੂੰ ਲਾ ਲਾ, ਤੂੰ ਕਿਉਂ ਮੱਚਦੀ ਆ? ਤੇਰੀ ਆਪਦੀ ਨੂੰਹ ਤਾਂ ਪੇਕੇ ਜਾ ਕੇ ਬੈਠੀ ਆ, ਉਹਦੇ ਨਾਲ ਤਾਂ ਬਣਾਈ ਨਹੀਂ ਗਈ, ਲੋਕਾਂ ਦੇ ਤੂੰ ਆ ਕੇ ਘਰ ਪੱਟਦੀ ਆ।
ਤੂੰ ਕੀ ਲੈਣਾ ਸਾਡੇ ਤੋਂ, ਅਸੀਂ ਕਿਨੇ ਲਾਈਏ ਚਾਹੇ ਨਾ ਲਾਈਏ।
ਨੀ ਤੂੰ ਮੇਰੀ ਨੂੰਹ ਤੋਂ ਲੈਣਾ ਕੀ ਐ? ਅਗਲੀ ਪੇਕੇ ਗਈ ਐ, ਉਹ ਕਿਹੜਾ ਕਿਤੇ ਭੱਜ ਕੇ ਗਈ ਐ?
ਤਾਈ, ਤੂੰ ਸਾਡੇ ਤੋਂ ਕੀ ਲੈਣਾ?
ਤੂੰ ਸਾਡੀ ਸੱਸ ਤੋਂ ਕੀ ਲੈਣਾ? ਅਸੀਂ ਅੰਦਰ ਬਿਠਾ ਗਏ, ਅਸੀਂ ਬਾਹਰ ਬਿਠਾ ਗਏ, ਅਸੀਂ ਰੋਟੀ ਦੇ ਗਏ, ਅਸੀਂ ਰੋਟੀ ਨਾ ਦੇ ਗਏ, ਤੂੰ ਕੀ ਲੈਣਾ?
ਜਾਣ ਜਾਣ ਕੇ ਫਿਰਦੀ ਅੱਗ।
ਨਾ ਮੇਰੀ ਗੱਲ ਸੁਣ, ਚੰਗੀ ਭਲੀ ਸਿੱਧੀ ਹੋ ਜਾਂਦੀ ਸੀ, ਜਾਣ ਕੇ ਘਰੇ ਵੜ ਗਈ, ਕਲੇਸ਼ ਪਵਾ ਕੇ ਜਾਵਾਂ ਵੀ ਇਹਨਾਂ ਨਾਲ ਲੜਾਈ ਕਿਉਂ ਨਹੀਂ ਪੈ ਰਹੀ?
ਨੀ ਕੈ ਸਾਲ ਹੋ ਗਏ ਤੇਰੀ ਸੱਸ ਨਾਲ ਵਰਤਦੀ ਨੂੰ, ਤੁਸੀਂ ਤਾਂ ਕੱਲ ਆ ਕੇ ਮੁਖਤਿਆਰਨਾਂ ਬਣ ਗਈਆਂ, ਚੌਧਰ ਘੋਟ ਦਿਓ, ਗੱਲਾਂ ਦੇਖ ਕਰਦੀਆਂ।
ਕੀ ਬਣਦੀ ਆ, ਲੋਕਾਂ ਕੋਲ ਗੱਲਾਂ ਕਰਦਾ ਸਾਡੀਆਂ।
ਇੱਥੋਂ ਸੁਣ ਕੇ ਉੱਥੇ ਵਗ ਜਾਣੀ ਕਰਨ।
ਲੈ ਇਹਨੂੰ ਦੱਸੋ ਵੀ ਕੀ ਹੋ ਗਿਆ ਪਹਿਲਾਂ।
ਲੈ ਦੇਖ, ਬੋਲਦੀ ਦੇਖ। ਨੀ ਭੈਣੇ, ਕੁਛ ਨਹੀਂ ਹੋਇਆ।
ਕਿੱਧਰ ਸੁਣਦੀਆਂ ਬੋਲਦੀਆਂ, ਪੁੱਛਾਂ ਨਾ।
ਨਾ ਅਸੀਂ ਤਾਂ ਬੋਲਦੀਆਂ ਸੁਣਦੀਆਂ
ਇਹਨੂੰ ਪੁੱਛ ਕੀ ਕਰਨ ਆਉਂਦੀ ਆ ਰੋਜ਼।
ਲੈ।
ਆਉਂਦੀ ਆ, ਮੇਰੇ ਕੋਲੇ ਆਉਂਦੀ ਆ, ਦੁੱਖ ਸੁੱਖ ਕਰਦੀਆਂ, ਹੋਰ ਤੁਹਾਨੂੰ ਦੱਸ ਕੇ
ਦੁੱਖ ਸੁੱਖ ਕਿਹੜਾ ਕਰਦੀ, ਚੁਗਲੀਆਂ ਕਰਦੇ ਦੋਨੇ ਜਣੀਆਂ।
ਮੇਰੀ ਗੱਲ ਸੁਣ ਮੰਮੀ, ਤੂੰ ਤਾਂ ਗੱਲ ਕਰਦੀ ਐ, ਚਾਰ ਘਰਾਂ ਕੋਲ ਗੱਲਾਂ ਕਰਦੀ, ਮੁੜ ਕੇ ਕਾਲੇ ਨੂੰ ਪਿੰਡ ਚੋਂ ਸੁਣਨ ਨੂੰ ਮਿਲਦਾ।
ਆਹੋ, ਤੈਨੂੰ ਕਿਹਨੇ ਕਹਤਾ ਵੀ ਮੈਂ ਚਾਰ ਘਰਾਂ 'ਚ ਕਰਦੀ ਆ ਗੱਲ? ਭਾਈ, ਕਦੇ ਮੇਰੇ ਮੂੰਹੋਂ ਸੁਣੀ ਆ ਕੋਈ ਮਾੜੀ ਚੰਗੀ ਗੱਲ?
ਨਹੀਂ, ਇਹ ਤਾਂ ਉਹੀ ਨਹੀਂ ਕਰਦੀ ਕਿਸੇ ਦੀ ਗੱਲ, ਹਾਂ, ਪਤਾ ਹੀ ਇਹਦਾ।
ਇਹ
ਨਹੀਂ ਕਰਦੀ, ਤੂੰ ਕਰਦੀ ਐ ਫਿਰ ਇਹਦੇ ਕੋਲ।
ਦੇਖ।
ਤੁਹਾਡਾ ਖਬਰ ਲੋਕ ਹੀ ਸੁਣੀ ਜਾਂਦੇ ਆ ਹੁਣ, ਤਾਂ ਉਹਨਾਂ ਦੇ ਕੰਨ ਭਰਦੇ ਆ।
ਪ੍ਰਧਾਨ ਦੇਖ ਬਣੀ ਹੁਣ।
ਹਾਂ।
ਹੈਂ, ਤੂੰ ਅੰਦਰ ਚੰਗੀ ਭਲੀ ਬੈਠਾ ਨਹੀਂ ਜਾਂਦਾ ਤੇਰੇ ਤੋਂ।
ਕੁੜੇ ਮੈਂ ਬੋਲਦੀ
ਬੋਲਣ ਦੀ ਇੰਨੀ ਕੁ ਮੱਤ ਸਿਖਾ ਕੇ ਭੇਜੀ ਐ।
ਹਾਂ, ਤੂੰ ਪ੍ਰਧਾਨ ਆ ਜਾ, ਤੂੰ ਚੁੱਪ ਕਰਾ ਦੇਂਗੀ ਫਿਰ ਸਾਨੂੰ।
ਮੇਰੇ ਨਾਲ ਲੜੀ ਚੱਲਿਆ ਕਰੋ, ਲੋਕਾਂ ਨਾਲ ਤਾਂ ਨਾ ਲੜੋ।
ਤੇ ਲੋਕ ਕਰਨ ਕੀ ਆਉਂਦੇ ਆ ਫਿਰ ਘਰੇ?
ਕੁੜੇ ਬਾਹਰ ਦੇ ਘਰਾਂ 'ਚ ਬੰਦੇ ਆਉਂਦੇ।
ਲੈ ਦੇਖ ਲੈ।
ਆਉਣਾ ਮੇਰੇ
ਇੱਕ ਮਿੰਟ ਹਟ ਬੇਬੇ, ਜਾ ਕੇ ਅੰਦਰ ਬਹਿ ਜਾ, ਜਾ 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 ਵੜਾ।
ਅੰਦਰ ਜਾ ਵੜਾ।
ਇਹਦੀ ਤਾਂ ਸੇਵਾ ਕਰ ਲੋ, ਇਹ ਤਾਂ ਖਾਉ ਖਾਉ ਕਰੀ ਜਾਂਦੀ ਐ।
ਨਾ ਹੋਰ ਕੌਣ ਕਰਦਾ ਸੇਵਾ, ਤੂੰ ਕਰਦੀ ਆ ਕਿ ਤੇਰੀ ਨੂੰਹ ਆ ਕੇ ਕਰਦੀ ਆ?
ਨਹੀਂ, ਮੈਨੂੰ ਪਤਾ ਹੀ ਐ ਤੁਹਾਡਾ ਕਿੰਨੀ ਕੁ ਸੇਵਾ ਕਰਦੀ ਆਂ, ਤੁਹਾਡਾ ਤਾਂ ਆਪਦਾ ਆਪ ਹੀ ਨਹੀਂ ਸਮਝਦਾ।
ਤਾਈ, ਤੂੰ ਸਾਡੇ ਤੋਂ ਕੀ ਲੈਣਾ, ਨਾਲੇ ਸਾਡੀ ਮਾਂ ਤੋਂ?
ਨਹੀਂ, ਮੈਂ ਕੀ ਲੈਣਾ ਹੈ? ਮੈਂ ਤਾਂ ਇਹਦੇ ਨਾਲ ਮੇਰੀ ਲਿਹਾਜ਼ ਹੈ ਤਾਂ ਆਉਣੀ ਹੈ ਦੁੱਖ ਸੁੱਖ ਪੁੱਛਣ ਵਾਸਤੇ।
ਬਾਹਲੀਆਂ ਲਿਹਾਜ਼ਾਂ ਨਾ ਪੂਰਾ ਕਰ, ਵਗ ਜਾ ਇੱਥੋਂ।
ਕੁੜੇ ਕਿਉਂ ਉਦਮ ਉਠਾਇਆ, ਲੋਕ ਲੰਘਦੇ ਆ ਤੁਹਾਡੇ ਕਨੀ ਵੇਖ ਵੇਖ ਬਾਹਲੀਆਂ ਆ ਗਈਆਂ।
ਨਾ, ਫੇਰ ਨਾ ਆਪਾਂ ਨੂੰ ਕਹਿਣਗੇ ਹੁਣ ਉੱਚੀ ਉੱਚੀ ਬੋਲੀ ਜਾਂਦੀ ਆ, ਬਲੱਡ ਵਧਾ ਕੇ ਬਹਿ ਜੀ, ਮੁੜ ਕੇ ਦਵਾਈ ਤੁਹਾਨੂੰ ਹੀ ਦਵਾਉਣੀ ਪਊਗੀ। ਨਾ ਆਪਦਾ ਹਿਸਾਬ ਨਾਲ ਕਹਿ ਦੀ ਵੀ ਅੰਦਰ ਜਾ ਕੇ ਬਹਿ ਜੇ ਇਹ।
ਨਾ ਤੁਸੀਂ ਆਪਦਾ ਕੰਮ ਕਰ ਲਓ, ਕਿਉਂ ਉਹ ਆਈ ਆ, ਉਹਦੇ ਨਾਲ ਮੈਂ ਗੱਲਾਂ ਬਾਤਾਂ ਕਰ ਲੂੰ, ਉਹ ਮੁੜ ਜੂਗੀ, ਤੁਹਾਡਾ ਕੀ ਚੱਕਣ ਆਈ ਆ ਕੁਛ?
ਗੱਲਾਂ ਬਾਤਾਂ ਕਰ ਲੂਗੀ ਵੀ ਚੁਗਲੀਆਂ ਕਰ ਲੂਗੀ।
ਤੇ ਗਾਹਾਂ ਇਹ ਜਾ ਕੇ ਦੱਸੂਗੀ ਲੋਕਾਂ ਨੂੰ।
ਭੈਣੇ ਭੱਗ ਜਾ, ਮੇਰੇ ਤਾਂ ਹਜ਼ਾਰ ਲਾਉਂਦੀਆਂ ਸਾਰਾ ਦਿਨ, ਤੂੰ ਕਿਉਂ ਮੇਰੀ ਮਾਂ
ਤਾਈ, ਤੈਨੂੰ ਇੱਕ ਗੱਲ ਕਹਿਤੀ, ਜੇ ਤਾਂ ਕੋਈ ਕੰਮ ਹੁੰਦਾ ਬੇਸ਼ੱਕ ਆ ਜਾ ਕਰ, ਜੇ ਬੇਫਾਲਤੂ ਸਾਡੇ ਘਰੇ ਆਈ ਨਾ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ। ਆ ਜਾ ਹਰਪ੍ਰੀਤ, ਨਹੀਂ ਆ ਜਾ ਮੈਂ
ਲੈ ਦੇਖ ਲੈ, ਗੱਲਾਂ ਦੇਖ ਕੀ ਕਰਦੀਆਂ।
ਚੱਲ ਕੋਈ ਨਹੀਂ, ਭੱਗ ਜਾ ਭੈਣ ਬਣ ਕੇ।
ਨੀ ਬੰਤੋ, ਮੇਰਾ ਤਾਂ ਢਿੱਡ ਮੱਚਦਾ, ਤੇਰੇ ਨਾਲ ਦੁੱਖ ਸੁੱਖ ਕਰਨ ਆ ਜਾਨੀ ਆ, ਇਹਨਾਂ ਦੇ ਮੂੰਹ ਨੂੰ ਥੋੜਾ ਹੁੰਨੀ ਆ ਮੈਂ।
ਇਹ ਨਹੀਂ ਕਰਨਾ ਮੈਂ ਹੁਣ ਮੈਨੂੰ ਦੁੱਖ ਸੁੱਖ। ਕੋਈ ਨਾ, ਗੁੱਸਾ ਨਾ ਕਰੀ ਤੂੰ, ਉਹ ਤਾਂ ਹੈ ਹੀ ਇਹ।
ਨਹੀਂ, ਮੈਂ ਇਹਨਾਂ ਦਾ ਕਾਹਨੂੰ ਗੁੱਸਾ ਕਰਦੀ ਆ, ਮੈਂ ਤਾਂ ਤੇਰੇ ਮੂੰਹ ਨੂੰ ਨਹੀਂ ਬੋਲਦੀ ਨਾ। ਤੂੰ ਮੁੰਡੇ ਮਾੜਾ ਮੋਟਾ ਵੀ ਨਹੀਂ ਇਹਨਾਂ ਨੂੰ ਕੁਛ ਕਹਿੰਦੇ?
ਨਹੀਂ, ਬਥੇਰਾ ਆਹੀ ਕੁਛ ਹੋਈ ਜਾਂਦਾ ਭੈਣੇ, ਤੜਕੇ ਚਾਹ ਪੀਣ ਸਾਰ ਲੱਗ ਜਾਂਦਾ ਸਾਡੇ ਘਰ ਤੇ ਝੱਜੂ ਪੈਣ, ਆਥਣ ਤੱਕ ਝੱਜੂ ਪਈ ਜਾਂਦਾ।
ਨਾ ਭਾਈ, ਮਾੜਾ ਮੋਟਾ ਤਾਂ ਸਮਝਾਉਣ ਵੀ ਤੁਸੀਂ ਐਂ ਬੋਲਦੇ ਹੋ, ਨਾ ਕੋਈ ਬਾਹਰਲੇ ਦੀ ਇੱਜ਼ਤ ਕਰਨ ਨਾ ਘਰ ਦੇ ਦੀ।
ਏ ਨੀ ਤੂੰ ਤਾਂ ਗਵਾਂਢਣਾ, ਉਹ ਮੇਰੀ ਭੈਣ ਆਈ ਬੈਠੀ, ਉਹਦੇ ਬੈਠੀ ਤੋਂ ਵੀ ਨਹੀਂ ਹਟਦੀਆਂ। ਉਹਦੇ ਬੈਠੀ ਤੋਂ ਵੀ ਜਲੂਸ
ਅੱਛਾ। ਤੇ ਆਹ ਸੂਟ ਤੇਰੀ ਭੈਣ ਨੇ ਸਵਾ ਕੇ ਦਿੱਤਾ?
ਮੇਰੀ ਭੈਣ ਨੇ ਸਵਾ ਕੇ ਦਿੱਤਾ ਆ ਕਿ ਹਾਂ ਹਾਂ ਕਿ ਸੂਟ ਪਾ ਪਾ ਬਹਿਨੀ ਆ। ਉਹ ਭਾਈ ਮੈਨੂੰ ਕਹਿੰਦੀ ਵੀ ਚੰਗਾ ਖਾਇਆ ਕਰ, ਚੰਗਾ ਪਾਈਆਂ ਕਰ। ਕਹਿੰਦੀ ਜਦੋਂ ਸਾਰਾ ਦਿਨ ਹਲਕੇ ਡੰਡਾ ਦਿੰਦੀਆਂ ਇਹ, ਕੀ ਗੱਲ ਦੇਣਾ ਤੂੰ ਕੁਛ ਇਹਨਾਂ ਦਾ।
ਵਧੀਆ ਗੱਲ ਹੈ ਫਿਰ ਤੇਰੀ ਭੈਣ ਦੀ, ਵਧੀਆ ਖਾਇਆ ਪੀਆ ਕਰ, ਤੂੰ ਇਹਨਾਂ ਕਨੀ ਝਾਕਿਆ ਹੀ ਨਾ ਕਰ।
ਹਾਂ, ਤੇ ਹੁਣ ਇਹ ਉਦੋਂ ਜ਼ਿਆਦੇ ਮੱਚਦੀਆਂ ਆ ਕਿ ਹਾਂ ਹਾਂ ਕਿ ਨਵੇਂ ਸੂਟ ਪਾਉਂਦੀ ਆ।
ਮੈਂ ਤਾਂ ਪਾਉਂਗੀ ਭਾਈ, ਸਾਰੀ ਉਮਰ ਆ ਜੋੜ ਜੋੜ ਕੇ ਪੈਸੇ ਆ ਘਰ ਬਣਾਇਆ ਕਿ।
ਸਹੀ ਗੱਲ ਆ, ਉਹ ਤਾਂ ਕਿਸੇ ਦੇ ਯਾਦ ਨਹੀਂ ਭੈਣੇ।
ਇਹ ਤਾਂ ਹੁਣ ਸਿਆਣੀਆਂ ਆ ਗਈਆਂ ਮੇਰੇ ਘਰੇ। ਮੈਂ ਤਾਂ ਕਹਿੰਦੀ ਇਹੋ ਜਿਹੀਆਂ ਪਰਮਾਤਮਾ ਨਾ ਹੀ ਆਉਣ ਕਿਸੇ ਦੇ ਘਰੇ ਜਿਹੋ ਜਿਹੀਆਂ ਮੁੰਡੀਆਂ ਨੇ।
ਨਹੀਂ ਕੀ ਕਰਾਉਣਾ ਸੀ, ਇਹੋ ਜਿਹੇ ਡੋਲਿਆਂ ਨਾਲ ਤਾਂ ਬੰਦਾ ਉਹੀ ਚੰਗਾ ਹੁੰਦਾ ਹੈ।
ਹਾਂ, ਸੱਚੀ ਗੱਲ ਭੈਣੇ, ਟਿੰਡੀ ਦੇ ਵੀ ਜੇ ਚੱਕ ਛੱਡਿਆ ਸਾਰਾ ਦਿਨ ਆ।
ਹਾਂ
ਮੈਂ ਤਾਂ ਬਿਮਾਰ ਕਾਹਦਾ ਹੋ ਗਈ, ਮੇਰੇ ਤਾਂ ਜਲੂਸ ਹੀ ਕੱਢਤਾ।
ਹੋ ਗਈਆਂ ਮਾਂ ਗੱਲਾਂ? ਹੋ ਗਈਆਂ ਗੱਲਾਂ?
ਹੋ ਗਈਆਂ, ਆਉਣੀਆਂ।
ਆ ਜਾ ਫਿਰ।
ਚੱਲ ਚੰਗਾ ਨੀ ਭੈਣੇ।
ਚੰਗਾ ਫਿਰ ਮੈਂ ਫੇਰ ਆਉਂਗੀ, ਦੇਖ ਲੈ
ਹਾਂ,
ਆਹੋ, ਫੇਰ ਆਏਂਗੀ, ਫੇਰ ਕੀ ਕਰਨ ਆਏਂਗੀ?
ਕਿਵੇਂ ਬੋਲਦੀਆਂ। ਹਾਂ।
ਚੱਲ, ਬਾਹਰ ਜਵਾਨ ਲੱਗੀ ਇਹਨਾਂ ਦੇ।